ਖੇਤਾਂ ਤੱਕ ਪਾਣੀ ਨਾ ਪਹੁੰਚਣ ਕਰਕੇ ਖਤਮ ਹੋ ਰਹੇ ਨੇ ਬਾਗਾਂ ਦੇ ਬਾਗ। ਕਿਸੇ ਵੀ ਸਰਕਾਰ ਵੱਲੋਂ ਕਿਸਾਨਾਂ ਮੁਤਾਬਕ ਅੱਜ ਤੱਕ ਉਹਨਾਂ ਦੀ ਨਹੀਂ ਲਈ ਗਈ ਸਾਰ। fazilka ਦੇ ਪਿੰਡ ਟਾਹਲੀਵਾਲਾ ਜੱਟਾਂ 'ਚ ਖਤਮ ਹੋਏ ਬਾਗ। ਸੈਂਕੜੇ ਏਕੜ ਜ਼ਮੀਨ ਪਾਣੀ ਨਾ ਮਿਲਣ ਕਰਕੇ ਹੋਈ ਬੰਜਰ। ਕਿਸਾਨਾਂ ਮੁਤਾਬਕ ਖੇਤਾਂ 'ਚ ਪਾਣੀ ਵੇਖਿਆ ਹੋ ਗਏ ਕਿੰਨੇ ਹੀ ਸਾਲ।
ਇਸ ਸਮੇਂ fazilka ਜ਼ਿਲ੍ਹੇ ਦੇ ਪਿੰਡ ਟਾਹਲੀਵਾਲਾ ਜੱਟਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ 700 ਏਕੜ ਦੇ ਤਕਰੀਬਨ ਬਾਗ ਸੁੱਕ ਚੁੱਕੇ ਨੇ। ਕਿਸਾਨਾਂ ਨੇ ਆਪਣੇ ਬਾਗ ਪੱਟ ਦਿੱਤੇ ਗਏ ਨੇ। ਨਰਮੇ ਦੀ ਫਸਲ ਹੋਵੇ ਚਾਹੇ ਕਿਸੇ ਦੇ ਗਵਾਰੇ ਦੀ ਫਸਲ ਹੋਵੇ, ਉਹ ਫਸਲ ਇਸ ਪਿੰਡ ਦੇ ਵਿੱਚ ਨਹੀਂ ਹੋ ਰਹੀ। ਮੁੱਖ ਕਾਰਨ ਉਸ ਫਸਲ ਦੇ ਨਾ ਹੋਣ ਦਾ ਜੋ ਕਹਿ ਸਕਦੇ ਆ ਪਾਣੀ ਨਾ ਲੱਗਣਾ, ਕਿਉਂਕਿ ਜੋ ਨਹਿਰੀ ਪਾਣੀ ਇਸ ਪਿੰਡ ਨੂੰ ਅਲੋਟ ਹੋਇਆ, ਅਖੀਰ ਤੇ ਆ ਕੇ ਮੋਗਾ ਇਸ ਪਿੰਡ ਦੇ ਵਿੱਚ ਖਤਮ ਹੋ ਜਾਂਦਾ ਅਤੇ ਜਿੰਨੀ ਜ਼ਰੂਰਤ ਇਸ ਪਿੰਡ ਦੇ ਖੇਤਾਂ ਦੇ ਲਈ ਪਾਣੀ ਦੀ ਆ, ਉਸ ਲੋੜ ਮੁਤਾਬਿਕ ਇਹਨਾਂ ਖੇਤਾਂ ਤੱਕ ਪਾਣੀ ਨਹੀਂ ਪਹੁੰਚਦਾ, ਜਿਸ ਕਰਕੇ ਕਿਸੇ ਦੇ ਜਿੱਥੇ ਸੈਂਕੜੇ ਏਕੜ ਫਸਲ ਤਬਾਹ ਹੋਈ ਆ, ਉੱਥੇ ਕਿਸੇ ਦੇ ਸੈਂਕੜੇ ਏਕੜ ਜੋ ਖੇਤ ਨੇ ਉਹ ਬੰਜਰ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਪ੍ਰਸ਼ਾਸਨ ਵੱਲੋਂ ਇਸ ਨੂੰ ਲੈ ਕੇ ਹੁਣ ਤੱਕ ਕੀ ਸਾਰ ਲਈ ਗਈ ਅਤੇ ਇਸ ਦੇ ਪਿੱਛੇ ਹਾਲਾਤ ਕੀ ਨੇ, ਜਿਨ੍ਹਾਂ ਹਾਲਾਤਾਂ ਕਰਕੇ ਜੋ ਅੰਨਦਾਤਾ ਉਸ ਨੂੰ ਆਪਣੇ ਬਾਗ ਪੱਟਣੇ ਪਏ, ਆਪਣੀ ਜ਼ਮੀਨ ਬੰਜਰ ਹੁੰਦੀ ਹੋਈ ਦਿਖਾਉਣੀ ਪਈ।
ਇਹ ਹੈ fazilka ਜ਼ਿਲ੍ਹੇ ਦਾ ਪਿੰਡ ਟਾਹਲੀਵਾਲਾ ਜੱਟਾਂ, ਜਿੱਥੋਂ ਦੇ ਕਿਸਾਨ ਇਸ ਕਰਕੇ ਪਰੇਸ਼ਾਨ ਹਨ ਕਿਉਂਕਿ ਉਹਨਾਂ ਦੇ ਖੇਤਾਂ ਨੂੰ ਪਾਣੀ ਨਹੀਂ ਮਿਲ ਰਿਹਾ, ਜਿਸ ਕਰਕੇ ਉਹਨਾਂ ਨੂੰ ਆਪਣੀ ਜ਼ਮੀਨ ਬੰਜਰ ਹੋਣ ਦਾ ਡਰ ਸਤਾ ਰਿਹਾ ਹੈ। ਭਾਗਸਰ ਮਾਈਨਰ ਦੇ ਅਖੀਰ 'ਚ ਲੱਗਦੇ ਟਾਹਲੀਵਾਲਾ ਜੱਟਾਂ ਅਤੇ ਨੇੜੇ-ਤੇੜੇ ਦੇ ਪਿੰਡਾਂ 'ਚ ਫਸਲਾਂ ਖਤਮ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਦੇ ਰਕਬੇ ਲਈ ਜੋ ਲੋੜੀਂਦਾ ਪਾਣੀ ਹੈ, ਉਹਨਾਂ ਨੂੰ ਉਹ ਪਾਣੀ ਨਹੀਂ ਮਿਲ ਪਾ ਰਿਹਾ, ਜਿਸ ਕਰਕੇ ਉਹਨਾਂ ਦੇ ਪਿੰਡ ਦੇ ਬਾਗ ਅਤੇ ਹੋਰ ਫਸਲਾਂ ਖਤਮ ਹੋ ਰਹੀਆਂ ਨੇ।
ਕਿਸੇ ਵੀ ਫਸਲ ਵਾਸਤੇ ਪਾਣੀ ਬਹੁਤ ਜ਼ਰੂਰੀ ਹੁੰਦਾ। ਜੇਕਰ ਫਸਲ ਨੂੰ ਪਾਣੀ ਨਹੀਂ ਮਿਲੇਗਾ ਤਾਂ ਉਸ ਕਿਸਾਨ ਦੀ ਫਸਲ ਬਰਬਾਦ ਹੋ ਜਾਵੇਗੀ। ਅਜਿਹੀ ਤਸਵੀਰ ਟਾਹਲੀ ਵਾਲਾ ਜੱਟਾ ਪਿੰਡ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਖਾਸ ਤੌਰ ਤੇ ਭਾਗਸਰ ਮਾਈਨਰ ਜ਼ਰੂਰ ਪਹੁੰਚਦਾ, ਪਰ ਭਾਗਸਰ ਮਾਈਨਰ ਦਾ ਪਾਣੀ ਇੰਨਾ ਘੱਟ ਹੈ ਕਿ ਜਿਨ੍ਹਾਂ ਦੀ ਜ਼ਮੀਨ ਕਹਿ ਸਕਦੇ ਆ ਇਸ ਮਾਈਨਰ ਦੇ ਨਾਲ ਲੱਗਦੀ ਹੈ ਜਾਂ ਜਿਨ੍ਹਾਂ ਦੀ ਜ਼ਮੀਨ ਨੂੰ ਇਸ ਮਾਈਨਰ ਤੋਂ ਪਾਣੀ ਲੱਗਦਾ, ਉਹਨਾਂ ਨੂੰ ਪਾਣੀ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਮਿਲਦਾ। ਇਸ ਸਮੇਂ ਤੁਹਾਨੂੰ ਭਾਗਸਰ ਮਾਈਨਰ ਦੀਆਂ ਤਸਵੀਰਾਂ ਦਿਖਾਵਾਂਗੇ, ਜਿੱਥੇ ਕਹਿ ਸਕਦੇ ਤਸਵੀਰਾਂ ਦੇ ਵਿੱਚ ਤਾਂ ਤੁਹਾਨੂੰ ਜ਼ਰੂਰ ਦਿਖਾਈ ਦੇਵੇਗਾ ਕਿ ਪਾਣੀ ਆ ਰਿਹਾ, ਖੇਤਾਂ ਨੂੰ ਜਾ ਰਿਹਾ, ਪਰ ਅੱਗੇ ਜ਼ਰੂਰਤ ਕਿੰਨੀ ਹੈ ਕਿ ਵਾਕਈ ਅਖੀਰ ਤੱਕ ਆਉਂਦੇ ਆਉਂਦੇ ਕਿਸਾਨਾਂ ਤੱਕ ਪਾਣੀ ਪਹੁੰਚਿਆ ਜਾਂ ਨਹੀਂ ਪਹੁੰਚਿਆ, ਕਿਉਂਕਿ ਪਹਿਲਾਂ ਜਿੱਥੇ ਕਹਿ ਸਕਦੇ ਮੁੱਢ ਹੁੰਦੇ ਨੇ ਉੱਥੇ ਪਾਣੀ ਪਹੁੰਚ ਜਾਂਦਾ, ਅਖੀਰ ਤੇ ਜਾਂਦਿਆਂ ਜਾਂਦਿਆਂ ਲੋਕਾਂ ਨੂੰ, ਕਿਸਾਨਾਂ ਨੂੰ ਬਹੁਤ ਸਾਰੀਆਂ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹਨਾਂ ਤੱਕ ਇਹਨਾਂ ਮਾਈਨਰ ਦਾ ਪਾਣੀ ਨਹੀਂ ਪਹੁੰਚਦਾ। ਹਾਲਾਂਕਿ ਕਾਰਨ ਕੀ ਰਹਿੰਦੇ ਨੇ, ਗੱਲਬਾਤ ਕਰਾਂਗੇ, ਸਾਡੇ ਨਾਲ ਟਾਹਲੀਵਾਲਾ ਜੱਟਾ ਪਿੰਡ ਦੇ ਜਿਹੜੇ ਕਿ ਕਿਸਾਨ ਵੀਰ ਨੇ ਉਹ ਮੌਜੂਦ ਨੇ। ਭਾਈ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਅਤੇ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਇਹ ਪੂਰਾ ਮਸਲਾ ਜਦੋਂ ਕਹਿ ਸਕਦੇ ਪਾਣੀ ਤੁਹਾਡੇ ਖੇਤਾਂ ਤੱਕ ਨਹੀਂ ਪਹੁੰਚਦਾ?
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਾਡੇ ਨਗਰ ਵੱਲੋਂ ਤੁਹਾਡੇ ਚੈਨਲ ਦਾ ਜੀ ਹਿਮਾਚਲ ਹਰਿਆਣਾ ਦਾ ਸਾਡੇ ਤੋਂ ਸਾਰੇ ਸਾਡੇ ਨਗਰ ਵੱਲੋਂ ਤੁਹਾਡਾ ਧੰਨਵਾਦ। ਸਾਡੇ ਤੁਸੀਂ ਆ ਕੇ ਦੁੱਖ ਸੁੱਖ ਸਾਡਾ ਸੁਣਿਆ ਤੁਸੀਂ। ਮੇਰਾ ਨਾਮ ਸੰਦੀਪ ਗਰੇਵਾਲ ਆ ਜੀ, ਪਿੰਡ ਟਾਹਲੀਵਾਲਾ ਜੱਟਾ, ਤਹਿਸੀਲ ਅਰਨੀਵਾਲਾ, ਡਿਸਟ੍ਰਿਕਟ fazilka ਤੋਂ ਅਸੀਂ ਗੱਲ ਕਰ ਰਹੇ ਹਾਂ। ਇਹ fazilka ਡਿਸਟ੍ਰਿਕਟ ਦਾ ਪਿੰਡ ਹੈਗਾ ਜੀ ਤੇ ਹਲਕਾ ਸਾਡਾ ਬੱਲੂ ਆਪਣਾ ਜਲਾਲਾਬਾਦ ਜੀ। ਤੇ ਹੁਣ ਸਾਡੇ ਜਿਹੜੇ ਆਪਣਾ ਆਮ ਆਦਮੀ ਪਾਰਟੀ ਦੇ MLA ਹੈਗੇ ਆ, ਉਹ ਗੋਲਡੀ ਕੰਬੋਜ ਜੀ ਆ।
ਦਿੱਕਤ ਪਰੇਸ਼ਾਨੀ ਕੀ ਹੈ ਤੁਹਾਨੂੰ ਇਸ ਮਾਈਨਰ ਤੋਂ?
ਦਿੱਕਤ ਪਰੇਸ਼ਾਨੀ ਹੈ ਸਰ ਜਿਹੜੀ ਸਾਡੀ ਇਹ ਨਹਿਰ ਹੈਗੀ ਆ, ਸਭ ਤੋਂ ਪਹਿਲਾਂ ਮੈਂ ਇਹਦਾ ਨਾਮ ਦੱਸ ਦਿਆਂ, ਇਹ ਭਾਗਸਰ ਮਾਈਨਰ ਆ।
ਦਿੱਕਤ ਕੀ ਹੈ?
ਇਹ ਝੀਂਡ ਵਾਲੇ ਤੋਂ ਚੱਲਦੀ ਹੈਗੀ ਆ। ਇਹਦੀ 47 ਕਿਲੋਮੀਟਰ, 40 ਤੋਂ 45 ਕਿਲੋਮੀਟਰ ਦੀ ਲੰਬਾਈ ਹੈਗੀ ਆ ਤੇ ਟਾਹਲੀ ਵਾਲੇ ਜੱਟਾਂ ਵਿਖੇ ਆ ਕੇ ਖਤਮ ਹੋ ਜਾਂਦੀ ਆ। ਇਹਦੇ ਵਿੱਚ ਬਹੁਤ ਜ਼ਿਆਦਾ ਮਾਈਨਰ ਆ ਤੇ ਮੋਘਿਆਂ ਦਾ ਕੋਈ ਅੰਤ ਨਹੀਂ ਹੈਗਾ। ਤੇ ਮਾਈਨਰ ਲਗਭਗ ਜ਼ਿਆਦਾ ਤਾਂ ਨਹੀਂਗਾ ਤੇ ਅੱਧੋਂ ਜ਼ਿਆਦਾ ਮਾਈਨਰ ਟੁੱਟੇ ਹੋਏ ਆ ਤੇ ਮੋਘਿਆਂ ਦੇ ਅੱਗੇ ਲੋਕਾਂ ਨੇ ਗੱਟੇ ਲਾਏ ਹੋਏ ਆ, ਰਾਤ ਨੂੰ ਪਾਈਪਾਂ ਲੱਗਦੀਆਂ ਹੈਗੀਆਂ ਤੇ ਮਹਿਕਮੇ ਦੇ ਇਹਦੇ ਵੱਲ ਕੋਈ ਧਿਆਨ ਨਹੀਂਗਾ। ਕੱਲ੍ਹ ਦੀ ਮੈਂ ਤੁਹਾਨੂੰ ਗੱਲ ਦੱਸ ਦਿਆਂ, ਅੱਜ ਕਿੰਨੀ ਤਰੀਕ ਹੈ ਜੀ? 25, ਅੱਜ 25 ਜੁਲਾਈ 2024। ਕੱਲ੍ਹ ਦੀ ਗੱਲ ਹੈਗੀ ਆ ਜੀ, ਅਸੀਂ ਉੱਥੇ ਕੋਈ ਪਿੱਛੇ ਕੱਸੀ ਮਹਿਕਮੇ ਨੂੰ ਫੜਾਈ ਜਾ ਕੇ, ਉਹਨਾਂ ਨੇ ਕੱਸੀ ਤੋੜ ਲਈ ਫਾਰਮਰ ਨੇ, ਅਸੀਂ ਜਾ ਕੇ ਕੈਦ ਕਰਾਈ ਤੇ ਕੱਲ੍ਹ ਸ਼ਾਮ ਨੂੰ ਮਹਿਕਮੇ ਨੇ ਛੱਡਤੀ। ਇਹ ਸੱਚਾਈ ਆ, ਤੁਸੀਂ ਦੇਖ ਸਕਦੇ ਹੋ, ਮਹਿਕਮਾ ਆ ਕੇ ਦੇਖ ਸਕਦਾ, ਕੋਈ ਕਾਰਵਾਈ ਨਹੀਂ ਹੋਏਗੀ।
ਯਾਨੀ ਕਿ ਪਾਣੀ ਸਿੱਧੇ ਤੌਰ ਤੇ ਚੋਰੀ ਕੀਤਾ ਜਾ ਰਿਹਾ, ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਪਰ ਇਸ ਦਾ ਫਿਰ ਨੁਕਸਾਨ ਕੀ ਹੋ ਰਿਹਾ ਜਦੋਂ ਪਿੱਛੇ ਪਾਣੀ ਚੋਰੀ ਹੋ ਜਾਂਦਾ, ਅੱਗੇ ਮਿਲ ਜਾਂਦਾ ਪੂਰਾ ਅਖੀਰ ਤੇ ਆਉਂਦੇ ਆਉਂਦੇ?
ਸਾਡਾ ਨੁਕਸਾਨ ਇਹ ਹੈ ਜੀ, ਆਹ ਮੋਗਾ ਜਿਹੜਾ ਹੈਗਾ ਇਹ 1200 ਕਿੱਲੇ ਤੇ ਹੈਗਾ, ਉਹ ਜਿਹੜਾ ਮੋਗਾ ਹੈਗਾ ਉਹ 600 ਕਿੱਲੇ ਤੇ ਹੈਗਾ। ਦੋਨਾਂ ਮੋਘਿਆਂ ਤੇ ਸਾਡੇ ਘੱਟੋ ਘੱਟ ਇਸ ਤੋਂ ਪਹਿਲਾਂ 1000 ਕਿੱਲਾ ਬਾਗ ਸੀਗਾ। 1000 ਕਿੱਲੇ ਬਾਗ ਦੇ ਵਿੱਚੋਂ ਅੱਜ ਸਾਡੇ ਕੋਲੇ 200-250 ਕਿੱਲਾ ਬਾਗ ਰਹਿ ਗਿਆ, ਬਾਕੀ ਸਾਰਾ ਬਾਗ ਸੜ ਗਿਆ ਹੈਗਾ। ਜਿਹੜੀ ਸਾਨੂੰ ਇਨਕਮ ਪਰ ਏਕੜ ਦੀ ਲੱਖ 1.5 ਲੱਖ ਰੁਪਏ ਇਨਕਮ ਸੀਗੀ ਸਾਡੇ ਪਿੰਡ ਨੂੰ ਇੱਕ ਕਿੱਲੇ ਦੀ, ਤੇ 700 ਕਿੱਲਾ ਬਾਗ ਸਾਡਾ ਖਰਾਬ ਹੋ ਗਿਆ। ਨਰਮੇ ਦੀ ਸਾਡੀ ਬਿਜਾਈ ਨਹੀਂ ਹੋਈ, ਪਿਛਲੀਆਂ ਸਾਡੀਆਂ ਕਣਕਾਂ ਵੀ ਨਹੀਂ ਹੋਈਆਂ। ਇੱਕ ਸਾਲ ਹੋ ਗਿਆ ਪਾਣੀ ਟੇਲ ਤੇ ਨਹੀਂ ਪਹੁੰਚਿਆ। ਮਹਿਕਮਾ ਆਉਂਦਾ ਹੈਗਾ, ਉਹਨਾਂ ਦੇ ਮੇਟ ਆਉਂਦੇ ਹੈਗੇ, ਇੱਥੋਂ ਫੋਟੋਆਂ ਖਿੱਚ ਕੇ ਲੈ ਜਾਂਦੇ ਆ। ਫੋਟੋਆਂ ਖਿੱਚਣ ਨਾਲ ਪਾਣੀ ਪੂਰਾ ਹੋ ਜਾਊਗਾ? ਗੇਜ ਦੀ ਫੋਟੋ ਪਿੱਛੋਂ ਪਾਣੀ ਪੂਰਾ ਕਰ ਦਿੰਦੇ ਆ, ਇੱਥੋਂ ਫੋਟੋ ਖਿੱਚ ਕੇ ਆਨਲਾਈਨ ਉੱਥੇ ਚੀਫ ਨੂੰ ਜਾਂ ਉਹਨਾਂ ਦੇ ਜੋ ਵੀ ਵੱਡੇ ਅਫਸਰ ਆ ਉਹਨਾਂ ਨੂੰ ਪਾ ਦਿੰਦੇ ਆ, ਉਹਦੇ ਨਾਲ ਪਾਣੀ ਪੂਰਾ ਹੋ ਜਾਊਗਾ। ਅਸੀਂ ਤੁਹਾਨੂੰ ਆਪਦੇ ਖੇਤਾਂ ਦੇ ਹਾਲਾਤ ਦਿਖਾ ਸਕਦੇ ਹਾਂ, ਸਾਡੇ ਖੇਤਾਂ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਪਾਣੀ ਹੈਗਾ ਕਿ ਨਹੀਂ ਹੈ। ਅਸੀਂ ਪਾਣੀ ਵੇਚ ਤਾਂ ਨਹੀਂ ਦਿੰਦੇ। ਕੱਲ੍ਹ ਵੀ ਸਾਡੇ ਕੋਲ ਐਕਸੀਨ ਸਾਹਿਬ ਆਏ ਇੱਥੇ।
ਤੁਸੀਂ ਇੱਕ ਜ਼ਿਕਰ ਕੀਤਾ ਕਿ ਇਸ ਹਿੱਸੇ ਦੇ ਵਿੱਚ 1200 ਏਕੜ ਹੈ, ਇਹ ਉਸ ਮੋਗੇ ਦੇ ਵਿੱਚ 600 ਏਕੜ ਹੈ, ਟੋਟਲ 1800 ਏਕੜ ਹੋ ਗਿਆ।
ਇਸ ਮੋਗੇ ਤੇ ਸਾਡਾ 1200 ਕਿੱਲਾ ਰਕਬਾ, 600 ਕਿੱਲਾ ਰਕਬਾ, ਹਾਂਜੀ, 1800 ਹਿੱਸੇ ਪਾਣੀ ਇਹਦਾ ਹੈਗਾ ਜੀ, ਸਾਨੂੰ 12 ਹਿੱਸੇ ਪਾਣੀ ਚਾਹੀਦਾ।
ਪਰ ਲੱਗਦਾ ਕਿੰਨੇ ਹਿੱਸੇ 'ਚ ਪਾਣੀ ਹੈ?
ਜਿਵੇਂ ਪੰਜਾਬੀ 'ਚ ਕਹਿੰਦੇ ਕਿ ਸਾਨੂੰ ਫੁੱਟ ਟੇਲ ਚਾਹੀਦੀ ਹੈਗੀ ਆ, ਉਹਦੇ ਨਾਲ ਸਾਡਾ ਕੁਛ ਨਾ ਕੁਛ ਗੁਜ਼ਾਰਾ ਹੋ ਜਾਂਦਾ ਕਿ ਪੰਜਵੀਂ ਛੇਵੀਂ ਵਾਰੀ ਸਾਡੇ ਖੇਤ ਨਿਕਲ ਜਾਂਦੇ ਨੇ ਸਾਰੇ। ਤੇ ਪਰ ਇਹ ਜਿਹੜਾ ਹੁਣ 6-7 ਹਿੱਸੇ ਟੇਲ ਹੈਗਾ, ਇਹ ਤਾਂ ਸਮਝ ਲਓ ਇੱਕ ਘੰਟੇ ਦੇ ਵਿੱਚ 2 ਕਨਾਲਾਂ ਪਾਣੀ ਲੱਗਦਾ ਜਾਂ 1.5 ਕਨਾਲ। ਮੰਨ ਲਓ ਇਹ ਮੋਟਾ ਮੋਟਾ ਵੇਖ ਲਈਏ, ਜਿਹਦੇ ਕੋਲੇ 20 ਕਿੱਲੇ ਜ਼ਮੀਨ ਹੈਗੀ ਹੈ, 20 ਕਿੱਲੇ ਵਾਲਿਆਂ ਦੇ 1 ਕਿੱਲਾ ਪਾਣੀ ਲੱਗਦਾ ਤੇ 20 ਕਿੱਲਿਆਂ 'ਚ ਪਾਣੀ ਲੱਗਦਾ, ਉਹਦੇ 'ਚ ਬੰਦੀ ਵੀ ਆਉਣੀ ਹੈਗੀ ਆ, ਉਹਦੇ 'ਚ ਨਹਿਰ ਵੀ ਟੁੱਟਣੀ ਹੈਗੀ ਆ, ਤੇ 20 ਕਿੱਲਿਆਂ ਵਾਲਾ ਪਾਣੀ ਕਦੋਂ ਲਾਊਗਾ?
ਬਾਗ ਕਿੰਨੇ ਕੁ ਸੁੱਕ ਗਏ ਨੇ ਤੁਹਾਡੇ?
ਬਾਗ ਸਾਡੇ, ਮੈਂ ਤੁਹਾਨੂੰ ਦੱਸ ਰਿਹਾ ਜੀ, 1000 ਏਕੜ ਬਾਗ ਸੀਗਾ। ਇਹ ਸਾਡੇ ਪਿੰਡ ਬਾਗਬਾਨੀ ਦਫ਼ਤਰ ਬਣਿਆ ਹੋਇਆ, ਤੁਸੀਂ ਉਹਦੇ ਤੋਂ ਰਿਪੋਰਟ ਲੈ ਸਕਦੇ ਹੋ। 1000 ਏਕੜ ਬਾਗ ਸੀਗਾ, ਜਿਹਦੇ ਚੋਂ 300 ਏਕੜ, 250, 300 ਏਕੜ ਆਹ ਰਹਿ ਗਿਆ ਜੀ। ਆਹ ਸਾਹਮਣੇ ਕੈਮਰਾ ਮਾਰ ਲਓ, ਜਾਂ 17 ਕਿੱਲੇ ਮੋਢੇ 'ਚ ਸਾਡਾ ਮਾਲਟਾ ਖੜਾ ਹੈਗਾ ਤੇ ਬਸ ਆਹ ਬਾਗ ਰਹਿ ਗਿਆ, ਜਾਂ ਪਿੱਛੇ ਉਧਰ ਕਰਨਲ ਸਾਹਿਬ ਦਾ ਬਾਗ ਖੜਾ ਹੈਗਾ। ਬਾਗ ਦੀ ਅਸੀਂ ਤੁਹਾਨੂੰ ਫੋਟੋ ਦਿਖਾ ਸਕਦੇ ਹਾਂ ਤੇ ਖੇਤਾਂ ਦਾ ਸਾਡਾ ਤੁਸੀਂ ਰਿਪੋਰਟ ਲੈ ਸਕਦੇ ਹੋ।
ਇਹਦਾ ਹੱਲ ਕੀ ਨਿਕਲ ਸਕਦਾ ਗਰੇਵਾਲ ਸਾਹਿਬ? ਜਿਵੇਂ ਤੁਸੀਂ ਆਖਿਆ ਕਿ ਇੱਥੇ ਆਉਂਦੇ ਆਉਂਦੇ ਤਾਂ ਪਾਣੀ ਅਖੀਰ ਤੇ ਆ ਜਾਂਦਾ, ਪਹਿਲਾਂ ਪਾਣੀ ਚੋਰੀ ਹੋ ਜਾਂਦਾ, ਇਹਦਾ ਫਿਰ ਹੱਲ ਕੀ ਹੋ ਸਕਦਾ?
ਇਹਦਾ ਹੱਲ ਇਹ ਹੈਗਾ ਜੀ, ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਸਰਕਾਰ ਦੇ ਤਾਂ ਜੇ ਆਪਣੀ ਅਕਾਲੀ ਦਲ ਦੀ ਬਣ ਜਾਂਦੀ ਹੈ ਤਾਂ ਕਾਂਗਰਸ ਨੂੰ ਨਿੰਦੀ ਜਾਂਦੇ ਆ, ਜੇ ਕਾਂਗਰਸ ਦੀ ਬਣ ਜਾਂਦੀ ਹੈ ਤਾਂ ਅਕਾਲੀ ਦਲ ਨੂੰ ਨਿੰਦੀ ਜਾਂਦੇ ਆ, ਉਹ ਖਾ ਗਿਆ ਪੈਸੇ, ਉਹ ਖਾ ਗਿਆ। ਇਸ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਇਹਦਾ ਹੱਲ ਇਹ ਹੈਗਾ, ਮੇਰੀ ਜ਼ਮੀਨ ਰਾਜਸਥਾਨ 'ਚ ਪੈਂਦੀ ਹੈਗੀ ਆ ਬੀਕਾਨੇਰ ਕੋਲੇ, ਤੇ ਉੱਥੇ ਉਹਨਾਂ ਨੇ ਕੀ ਕੀਤਾ ਹੈਗਾ, ਸਰਕਾਰ ਨੂੰ ਮੈਂ ਸੁਝਾਅ ਦੇਣਾ ਕੌਣਾ ਦੇਣਾ, ਇਰੀਗੇਸ਼ਨ ਦੇ ਜਿੰਨੇ ਅਫਸਰ ਨੇ ਉਹ ਇਸ ਵੱਲ ਧਿਆਨ ਦੇਣ। 1 ਤਰੀਕ ਨੂੰ ਇਹਨਾਂ ਦੀ ਤਨਖਾਹ ਆ ਜਾਂਦੀ ਹੈ ਇਰੀਗੇਸ਼ਨ ਦਾ ਮੁਲਾਜ਼ਮਾਂ ਦੀ ਐਂਡ MLA MP ਲਾ ਸਾਰੇ ਅਫਸਰਾਂ ਦੀ, ਪਰ ਇਹਨਾਂ ਦਾ ਕੋਈ ਧਿਆਨ ਹੈ? ਇਹਦਾ ਸੁਝਾਅ ਬਿਲਕੁਲ ਸੌਖਾ ਜੀ, ਚੋਰੀ ਬੰਦ ਕਰਨੀ ਆ। ਮੇਰੇ ਉੱਥੇ ਰਾਜਸਥਾਨ 'ਚ ਜ਼ਮੀਨ ਹੈਗੀ ਹੈ 84 ਵਿੱਘੇ, ਉੱਥੇ ਸਾਡੇ ਪਾਈਪ ਲੱਗੀ ਹੋਈ ਹੈ 20 ਫੁੱਟ ਦੀ। ਇੱਥੋਂ ਪਾਈਪ ਲੱਗੀ ਬਾਈ ਜੀ, ਉੱਥੇ ਜਾ ਕੇ ਪਾਈਪ ਨਿਕਲੀ ਹੈ 20 ਫੁੱਟ ਦੀ, ਕਿਵੇਂ ਮੋਘਾ ਤੋੜ ਲਓਗੇ ਤੁਸੀਂ? ਫਿਰ ਜੇ ਕੋਈ ਮਾਈਨਰ ਕੱਸੀ ਟੁੱਟਦੀ ਹੈਗੀ ਆ ਤੇ ਉਹਨੂੰ ਇੱਕ ਮਹੀਨਾ ਕੈਦ ਕਰੋ। ਮੈਨੂੰ ਐਕਸੀਨ ਦੱਸੇ ਜਾਂ ਸਾਡਾ SDO ਸਾਹਿਬ ਦੱਸੇ ਜਾਂ ਜਈ ਦੱਸਣ ਕਿ ਕਿਹੜਾ ਇਹਨਾਂ ਨੇ ਕੈਦ ਕੀਤਾ, ਸਾਨੂੰ ਲਿਖਤੀ ਰੂਪ 'ਚ ਵਿਖਾਉਣ ਵੀ ਅਸੀਂ ਆਹ ਇੱਕ ਮਹੀਨਾ ਤੁਹਾਡੇ ਲਈ ਕੈਦ ਕੀਤਾ ਹੈਗਾ ਜਾਂ ਆਹ ਪਰਚਾ ਕੀਤਾ ਹੈਗਾ, ਸਾਡੇ ਨੇੜੇ ਥਾਣਾ ਹੈਗਾ, ਇੱਥੋਂ ਮੁਲਾਜ਼ਮ ਲੈ ਕੇ ਜਾਣ, ਕੀ ਕਾਰਵਾਈ ਕੀਤੀ ਹੈਗੀ ਇਹਨਾਂ ਨੇ ਕਦੇ?
ਜਾਣੀ ਕਿ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ। ਬਾਗ ਵੀ ਤੁਹਾਨੂੰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਇਹ ਜਿਹੜਾ ਦੇਖ ਸਕਦੇ ਹੋ ਤਕਰੀਬਨ 1800 ਏਕੜ ਵਾਸਤੇ ਪਾਣੀ ਜਾਂਦਾ, ਪਰ ਲੋਕਾਂ ਦਾ ਜਿਸ ਤਰੀਕੇ ਦੇ ਨਾਲ ਕਹਿਣਾ ਕਿ 20 ਕਿੱਲੇ ਜੇਕਰ ਕਿਸੇ ਕਿਸਾਨ ਕੋਲ ਹੈਗੇ ਆ ਤਾਂ 1 ਕਿੱਲਾ ਪਾਣੀ ਲੱਗਦਾ, 19 ਕਿੱਲੇ ਪਾਣੀ ਜਿਹੜੇ ਕਿ ਉਸ ਕਿੱਲਿਆਂ ਵਾਸਤੇ ਇੰਤਜ਼ਾਰ ਕਰਨਾ ਪੈਂਦਾ। ਪਰ ਇਹਨਾਂ ਕਰਕੇ ਜਿਹੜਾ ਪਾਣੀ ਦੀ ਦਿੱਕਤ ਪਰੇਸ਼ਾਨੀ ਆਈ, ਪ੍ਰਸ਼ਾਸਨ ਨੇ ਸਾਰ ਨਹੀਂ ਲਈ, ਤਾਂ ਉਸ ਤੋਂ ਬਾਅਦ ਬਾਗਾਂ ਦਾ ਕੀ ਹਾਲ ਹੋਇਆ, ਤੁਹਾਨੂੰ ਉਹ ਬਾਗਾਂ ਦਾ ਹਾਲ ਵੀ ਜਿਹੜਾ ਦਿਖਾਵਾਂਗੇ ਕਿ ਬਾਗਾਂ ਦਾ ਕੀ ਹਾਲ ਹੋਇਆ, ਜਿੱਥੇ ਕਿਸੇ ਦੇ ਬਾਗ ਕਾਫੀ ਹੱਦ ਤੱਕ ਸੁੱਕ ਗਏ ਨੇ।
ਜਿਸ ਤਰੀਕੇ ਦੇ ਨਾਲ ਪਿੰਡ ਦੇ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਰਕਬੇ ਲਈ ਲਗਭਗ 1800 ਏਕੜ ਬਣਦੇ ਹਨ, ਜਿਸ ਲਈ ਲੋੜੀਂਦਾ ਪਾਣੀ ਉਹਨਾਂ ਦੇ ਖੇਤਾਂ ਤੱਕ ਨਹੀਂ ਪਹੁੰਚਦਾ ਅਤੇ ਇਸੇ ਕਰਕੇ ਹੀ ਉਹਨਾਂ ਦਾ ਤਕਰੀਬਨ 700 ਏਕੜ ਬਾਗ ਸੁੱਕ ਚੁੱਕਿਆ ਹੈ, ਜਿਸ ਨਾਲ ਕਿਸਾਨਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ।
ਜਿਨ੍ਹਾਂ ਬਾਗਾਂ ਦੇ ਖੇਤਾਂ ਦੇ ਵਿੱਚ ਫਲ ਮਿਲਣੇ ਸੀਗੇ, ਉਹਨਾਂ ਖੇਤਾਂ ਦੇ ਵਿੱਚ ਸੁੱਕੇ ਬਾਗ ਦਿਖਾਈ ਦੇ ਰਹੇ ਨੇ। ਨੁਕਸਾਨ ਕਿਸਾਨ ਦਾ ਹੋਇਆ, ਜਿਸ ਕਿਸਾਨ ਨੇ ਕਹਿ ਸਕਦੇ ਹਾਂ ਬਾਗਬਾਨੀ ਦੀ ਖੇਤੀ ਕੀਤੀ, ਚਾਹੇ ਕਹਿ ਸਕਦੇ ਹਾਂ ਨਰਮੇ ਦੀ ਖੇਤੀ ਕੀਤੀ, ਕਿਉਂਕਿ ਉਸਦੇ ਖੇਤ ਤੱਕ ਇਸ ਪਿੰਡ ਦੇ ਵਿੱਚ ਪਾਣੀ ਨਹੀਂ ਪਹੁੰਚਿਆ। ਤਸਵੀਰ ਦੇਖ ਲਓ, ਇਹ ਬਾਗ ਸੁੱਕਿਆ ਹੋਇਆ ਅਤੇ ਬਾਗ ਦੇ ਵਿੱਚ ਬੱਕਰੀਆਂ ਚਰ ਰਹੀਆਂ ਨੇ। ਪੂਰਾ ਏਰੀਆ ਕਹਿ ਸਕਦੇ ਬੰਜਰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਇਹ ਜਿਸ ਤਰੀਕੇ ਦੇ ਨਾਲ ਬਾਗ ਦੇ ਬੂਟੇ ਸੁੱਕੇ ਹੋਏ ਨੇ, ਵਿਚਲਾ ਏਰੀਆ ਜਿਹੜਾ ਤੁਸੀਂ ਕਹਿ ਸਕਦੇ ਹੋ ਉੱਥੋਂ ਬਾਗ ਪੂਰੀ ਤਰੀਕੇ ਦੇ ਨਾਲ ਡੈਮੇਜ ਹੋ ਚੁੱਕਿਆ। ਇਸ ਪਾਸੇ ਦੀ ਤਸਵੀਰ ਜਿਹੜੀ ਕਿ ਦੇਖ ਸਕਦੇ ਹੋ, ਜਿੱਥੇ ਦੂਰ ਤੱਕ ਨਿਗਾਹ ਜਾਏਗੀ ਇਹ ਸਾਰੀ ਜ਼ਮੀਨ ਬੰਜਰ ਹੋ ਚੁੱਕੀ ਹੈ ਕਿਉਂਕਿ ਪਾਣੀ ਇਸ ਜ਼ਮੀਨ ਤੱਕ ਨਹੀਂ ਪਹੁੰਚਦਾ। ਭਾਜੀ, ਜਿਸ ਬਾਗ ਦੇ ਵਿੱਚ ਕਹਿ ਸਕਦੇ ਆ ਫਲ ਲੱਗਣਾ ਸੀਗਾ, ਉਸ ਬਾਗ ਦੇ ਵਿੱਚ ਬਾਗ ਜਾਂ ਬਾਗ ਦੇ ਖੇਤ ਦੇ ਵਿੱਚ ਸੁੱਕੇ ਬੂਟੇ ਮਿਲ ਰਹੇ ਨੇ, ਕੀ ਕਹਿਣਾ ਚਾਹੋਗੇ?
ਮੇਨ ਪਾਣੀ ਦੀ ਕਮੀ ਕਰਕੇ ਹੀ ਬਾਗ ਸੁੱਕੇ ਹੈ ਜੀ। ਬਾਗ ਇਹ ਸਾਡਾ 50 ਕਿੱਲਿਆਂ ਦਾ ਏਕੜ ਸੀਗਾ ਜੀ, ਬਾਗ ਲਾਇਆ ਹੋਇਆ ਸੀ ਪਹਿਲਾਂ ਇਹ, ਤੇ ਜਿਹਦੇ ਚੋਂ ਅਸੀਂ 40 ਕਿੱਲੇ ਬਾਗ ਪੱਟ ਦਿੱਤਾ, ਇਹਦੇ ਚੋਂ 5-7 ਕਿੱਲੇ ਬਾਗ ਰਹਿ ਗਿਆ ਜੀ। ਪਾਣੀ ਨਾ ਪਹੁੰਚਣ ਕਰਕੇ ਹੀ ਬਾਗ ਸੁੱਕਿਆ। ਜਦੋਂ ਅਸੀਂ ਬਾਗ ਇਹ ਛੋਟਾ ਲਾਇਆ ਸੀ ਪਹਿਲਾਂ, ਆਪਦੇ ਸਾਧਨਾਂ ਨਾਲ, ਟੈਂਕੀਆਂ ਨਾਲ, ਟੈਂਕਾਂ ਨਾਲ ਇਹ ਬਾਗ ਪਾ ਲਿਆ ਜੀ। ਜਦੋਂ ਹੁਣ ਬੂਟੇ ਵੱਡੇ ਹੋ ਗਏ, ਪਾਣੀ ਦੀ ਜ਼ਿਆਦਾ ਲੋੜ ਹੈ ਜੀ। ਹੁਣ ਟੈਂਕਾਂ ਨਾਲ ਪਾਣੀ ਨਹੀਂ ਪੂਰਾ ਆ ਸਕਦਾ। ਜਦੋਂ ਟੈਂਕ ਅਸੀਂ ਕੱਸੀ ਤੋਂ ਭਰਨ ਜਾਂਦੇ ਹਾਂ ਜੀ, ਪਾਣੀ ਕੱਸੀ ਦੇ ਵਿੱਚ ਨਾ ਹੋਣ ਕਰਕੇ ਉਹ ਕਿਸਾਨ ਵੀ ਸਾਨੂੰ ਰੋਕ ਦਿੰਦੇ ਆ ਵੀ ਟੈਂਕ ਨਾ ਭਰੋ, ਆਪਦੀ ਵਾਰੀ ਦੇ ਵਿੱਚ ਲਾਓ। ਵਾਰੀ ਦੇ ਵਿੱਚ ਲਾਉਣਾ ਕੀ ਹੈ ਜੀ, ਪਾਣੀ ਹੈ ਹੀ ਨਹੀਂ ਜਦੋਂ ਕੱਸੀ ਦੇ ਵਿੱਚ, ਤੇ ਟੈਂਕ ਅਸੀਂ ਕੀ ਭਰਨੇ?
ਵਾਰੀ ਦਾ ਪਾਣੀ ਪਹੁੰਚ ਜਾਂਦਾ ਇੱਥੇ ਤੱਕ?
ਨਹੀਂ ਪਹੁੰਚਦਾ ਜੀ, ਬਿਲਕੁਲ ਨਹੀਂ ਪਹੁੰਚਦਾ। 2-2.5 ਸਾਲ ਹੋ ਗਏ ਪਾਣੀ ਨਹੀਂ ਇੱਥੇ ਪਹੁੰਚਿਆ। ਸਾਡੇ ਖਾਲਿਆਂ ਦੀ ਕੰਡੀਸ਼ਨ ਵੇਖ ਲਓ, ਖਾਲੇ ਜਮਾਂ ਸੁੱਕੇ ਆ, ਉਹਦੇ ਵਿੱਚ ਬੂਈਆਂ ਉੱਗਰੀਆਂ ਪਈਆਂ ਜੀ, ਕਾਂਗਰਸੀ ਘਾਹ ਉੱਗਰਿਆ ਪਿਆ। ਪਾਣੀ ਦੀ ਕੋਈ ਸੰਭਾਵਨਾ ਹੀ ਨਹੀਂ ਇੱਥੇ ਪਹੁੰਚਣ ਦੀ। ਪਾਣੀ ਤਾਂ ਪਿੱਛੇ ਹੀ ਖਤਮ ਹੋ ਜਾਂਦਾ, ਕਿਉਂਕਿ ਸੱਤ ਹਿੱਸੇ ਪਾਣੀ ਟੈਲਾਂ ਦੇ ਵਿੱਚ ਆਉਂਦਾ ਜੀ, ਤੇ ਗਾਂਹ ਇੱਥੇ ਲਾਸਟ ਖੇਤ, ਸਾਡਾ ਖੇਤ ਲਾਸਟ ਪੈਂਦਾ ਜੀ। ਇਹ ਅਸੀਂ ਆਪਦੇ ਟੈਂਕਾਂ ਨਾਲ ਬਾਗ ਪਾ ਲਿਆ ਸੀ ਪਹਿਲਾਂ, ਅੱਜ ਹੁਣ ਜੇ ਬਾਗ ਵੱਡਾ ਹੋ ਗਿਆ ਤੇ ਹੁਣ ਸਾਡੀ ਮਜਬੂਰੀ ਬਣ ਗਈ ਹੈ ਤੇ ਪਾਣੀ ਪੂਰਾ ਨਹੀਂ ਕਰ ਸਕਦੇ।
ਪਾਣੀ ਨਾ ਪਹੁੰਚਣ ਦਾ ਇਹੀ ਤਸਵੀਰ ਹੈ ਜਿਹੜੀ ਕਹਿ ਸਕਦੇ ਬੂਈਆਂ ਉੱਗਰੀਆਂ ਖੜੀਆਂ, ਜਿਹਨੂੰ ਤੁਸੀਂ ਕਾਂਗਰਸੀ ਘਾਹ ਵੀ ਕਹਿੰਦੇ ਹੋ, ਖਾਲ ਦੇ ਵਿੱਚ ਵੀ ਅਜਿਹੀ ਹਾਲ ਹੈ।
ਬਿਲਕੁਲ ਜੀ, ਪਾਣੀ ਨਾ ਪਹੁੰਚਣ ਕਰਕੇ ਹੀ ਇਹ ਸਾਰਾ ਜਿਹੜਾ ਰਾਜਸਥਾਨ ਬਣਿਆ ਪਿਆ ਜੀ। ਸਾਡਾ ਪੰਜਾਬ ਦਾ ਪਿੰਡ ਹੈ ਤੇ ਰਾਜਸਥਾਨ ਨਾਲੋਂ ਬੁਰਾ ਹਾਲ ਹੋਇਆ ਪਿਆ। ਤੁਸੀਂ ਦੇਖੋ ਪਸ਼ੂ ਵਿੱਚ ਚੱਲ ਰਹੇ ਆ ਜੀ, ਬੱਕਰੀਆਂ ਵਿੱਚ ਚੱਲ ਰਹੀਆਂ। ਨਹੀਂ ਕਿਸਾਨ ਕੌਣ ਆ ਜੀ, ਆਪਦਾ ਉਜਾੜਾ ਭਾਲਦਾ ਇਹ ਸਾਰਾ। ਇਹ ਸਰਕਾਰਾਂ ਦੀਆਂ ਕਮਜ਼ੋਰੀਆਂ ਕਰਕੇ ਸਾਰਾ ਕੁਝ ਹੋਇਆ। ਕਿਸਾਨ ਅੱਜ ਭੁੱਖਾ ਮਰੀ ਜਾਂਦਾ, ਸੋਕੇ ਦੀ ਪੋਜੀਸ਼ਨ ਬਣੀ ਪਈ ਹੈ। ਸਾਡਾ ਪਿੰਡ ਨੂੰ ਡਿਕਲੇਅਰ ਕਰ ਦੇਣ ਸੋਕੇ ਦੇ ਵਿੱਚ ਜੀ, ਤੇ ਸਾਨੂੰ ਅਸੀਂ ਬੈਠ ਜਾਈਏ ਘਰੇ ਚੁੱਪ ਕਰਕੇ ਜੀ।
ਭਾਜੀ ਕਹਿੰਦੇ ਸਾਡੇ ਪਿੰਡ ਨੂੰ ਸੋਕੇ ਦੇ ਵਿੱਚ ਡਿਕਲੇਅਰ ਕਰ ਦਿਓ, ਠੀਕ ਹੈ। ਅਸੀਂ ਬੈਠੇ ਪੰਜਾਬ 'ਚ ਹਾਂ, ਪਰ ਹਾਲਾਤ ਸਾਡੇ ਰਾਜਸਥਾਨ ਤੋਂ ਹੀ ਮਾੜੇ ਬਣੇ ਹੋਏ ਆ। ਦੁੱਖ ਤਾਂ ਲੱਗਦਾ ਹੋਣਾ ਕਿਸਾਨ ਨੂੰ, ਜਿਹੜਾ ਕਿਸਾਨ ਕਹਿ ਸਕਦੇ ਦਿਨ ਰਾਤ ਮਿਹਨਤ ਕਰਦਾ, ਪਰ ਉਸ ਕਿਸਾਨ ਨੂੰ ਪ੍ਰਸ਼ਾਸਨ ਵੱਲੋਂ ਪਾਣੀ ਤੱਕ ਨਾ ਪਹੁੰਚਦਾ ਕਰਨਾ।
ਬਿਲਕੁਲ ਜੀ, ਇੱਥੋਂ ਸਿਰਫ 200 ਕਿਲੋਮੀਟਰ ਦੂਰ ਤੇ 200 ਮੀਟਰ ਦੂਰ ਤੇ ਦੂਸਰਾ ਪਿੰਡ ਹੈ, ਉਹਦੀ ਫਸਲ ਵੇਖੀ ਜਾਵੇ ਤੇ ਸਾਡੀ ਫਸਲ ਦੇਖੀ ਜਾਵੇ, ਵਿਚਾਲੇ ਇੱਕ ਲਿੰਕ ਰੋਡ ਹੀ ਹੈ ਸੰਨ 'ਚ। ਮੈਂ ਤਾਂ 5-7 ਸਾਲ ਹੋ ਗਏ ਪਾਣੀ ਨਹੀਂ ਦੇਖਿਆ ਵੱਢ ਕੇ ਆਪਦਾ ਤਾਂ।
ਕਿੰਨੇ ਕਿੱਲੇ ਜ਼ਮੀਨ?
ਮੇਰੇ ਕੋਲੇ 20 ਏਕੜ ਹੈ ਜੀ।
20 ਏਕੜ ਬਾਗ ਲੱਗਿਆ ਸੀਗਾ?
ਬਾਗ ਲੱਗਿਆ ਸੀ, ਪਾਣੀ ਲੱਗਦਾ ਜੀ 4 ਕਨਾਲਾਂ।
ਯਾਨੀ ਕਿ 20 ਕਿੱਲਿਆਂ ਦੇ ਵਿੱਚ ਸਿਰਫ 4 ਕਨਾਲ ਪਾਣੀ ਲੱਗਦਾ,
4 ਕਨਾਲਾਂ ਹੀ ਲੱਗਦਾ ਜੀ,
4 ਕਨਾਲਾਂ ਪਾਣੀ ਲੱਗਦਾ ਜੀ, ਉਹ ਕਦੋਂ ਪੂਰਾ ਹੋਇਆ?
ਬਾਕੀ ਦੀਆਂ 19 ਕਿੱਲੇ 4 ਕਨਾਲਾਂ ਉਹਦੇ ਵਿੱਚ ਕੀ ਕਰਦੇ ਹੋ ਫਿਰ?
ਉਹਦੇ 'ਚ ਬੂਈਆਂ ਜੀ।
ਯਾਨੀ ਕਿ ਬੰਜਰ ਹੋ ਜਾਂਦੀ ਜ਼ਮੀਨ।
ਹਾਂ, ਜਾਂ ਬੱਕਰੀਆਂ ਜਾਂ ਬੂਈਆਂ, ਬਸ ਬੰਜਰ ਹੋਈ ਪਈ ਹੈ।
ਬੰਜਰ ਪੈਲੀ ਹੋ ਗਈ ਜੀ।
ਆ ਤੁਹਾਨੂੰ ਦਿਖਾਈ ਜਾਂਦੇ ਆ।
ਸੌਣੀ ਵਾਲੀ ਫਸਲ ਸਾਡੇ ਨਹੀਂ ਹੁੰਦੀ, ਸਾਡੇ ਹਾੜੀ ਵਾਲੀ ਫਸਲ ਤਾਂ ਭਲਾ ਹੋ ਜੇ, ਸੌਣੀ ਵਾਲੀ ਫਸਲ ਜੇ 20 ਕਿੱਲਿਆਂ ਵਾਲਾ ਬੰਦਾ ਤਾਂ ਉਹਦੇ 3-4 ਕਿੱਲੇ ਸੌਣੀ ਦੀ ਫਸਲ ਹੋਊਗੀ। ਸਾਡੇ ਇਨਕਮ ਸੀਗੀ ਇਹਦੀ ਬਾਗ ਦੀ, ਬਾਗ ਤੁਹਾਡੇ ਸਾਹਮਣੇ ਖਤਮ ਹੋਈ ਜਾਂਦੇ ਆ।
ਲੱਗਦਾ ਨਹੀਂ ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਹੈ ਲੋਕਾਂ
ਪ੍ਰਸ਼ਾਸਨ ਨੂੰ ਸਾਰ ਤਾਂ ਅਸੀਂ ਤਾਂ ਪ੍ਰਸ਼ਾਸਨ ਬਣਾਇਆ ਸੀਗਾ ਸਾਰ ਲੈਣ ਵਾਸਤੇ, ਪਰ ਸਾਰ ਨਹੀਂ ਲੈ ਰਹੇ।
ਸਰਕਾਰਾਂ ਦੀ ਬਦਲਾਅ ਕੀਤਾ ਜੀ, ਇਸੇ ਕਰਕੇ ਬਦਲਾਅ ਕੀਤਾ ਸੀ। ਪਿਛਲੀਆਂ ਸਰਕਾਰਾਂ ਤੋਂ ਤੰਗ ਹੋ ਕੇ ਸਰਕਾਰਾਂ ਦਾ ਇਸੇ ਕਰਕੇ ਬਦਲਾਅ ਕੀਤਾ ਸੀ ਵੀ ਨਵੀਂ ਸਰਕਾਰ ਆਊਗੀ, ਸਾਡੀ ਕੋਈ ਪੁੱਛੇਗਾ ਇਹਦੇ ਬਾਰੇ। ਸਾਡੀ ਸਾਰ ਕਿਸੇ ਸਰਕਾਰ ਨੇ ਨਹੀਂ ਲਈ ਜੀ। ਸਾਡਾ ਉਹੀ ਪਹਿਲਾ ਹਾਲ ਸੀ 10 ਸਾਲ ਪਹਿਲਾਂ, ਉਹੀ ਹਾਲ ਅੱਜ ਹੈ ਜੀ।
ਬਈ ਹਾਲਾਤ ਨਹੀਂ ਸੁਧਰੇ, ਹਾਲਾਤ ਉਹੀ ਨੇ, ਪਰ ਹਾਲਾਤ ਸੁਧਰਨਗੇ ਕਿਵੇਂ?
ਹਾਲਾਤ ਤਾਂ ਪਤਾ ਨਹੀਂ ਕਿਵੇਂ ਸੁਧਰਨਗੇ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਸਾਡੀਆਂ ਜ਼ਮੀਨਾਂ ਦੀ ਗਰਦੌਰੀ ਕਰਾਈ ਜਾਵੇ ਸਪੈਸ਼ਲ ਤੌਰ ਤੇ, ਸਾਰਾ ਚੈੱਕ ਕੀਤਾ ਜਾਵੇ ਕਿ ਕਿੰਨਾ ਖੇਤਾਂ ਵਿੱਚ ਕੀ ਆ, ਕਿੰਨਾ ਬਾਗ ਸੁੱਕ ਚੁੱਕਿਆ ਜੀ। ਇਸ ਤੋਂ ਪਹਿਲਾਂ 700 ਕਿੱਲਾ ਬਾਗ ਸੁੱਕ ਗਿਆ ਸਾਡਾ ਇਸ ਤੋਂ ਪਹਿਲਾਂ ਹੀ।
ਪਹਿਲਾਂ ਕਹਿ ਸਕਦੇ ਪੂਰਾ ਪਿੰਡ ਬਾਗ ਦੇ ਨਾਲ ਮਸ਼ਹੂਰ ਹੁੰਦਾ ਹੋਣਾ, ਹੁਣ ਸੁੱਕੇ ਬਾਗਾਂ ਦੇ ਨਾਲ ਮਸ਼ਹੂਰ ਹੋਣ ਲੱਗ ਗਿਆ।
ਹਾਂਜੀ ਹਾਂਜੀ, ਬਾਗ ਬਿਲਕੁਲ ਸੁੱਕ ਗਿਆ, ਬਾਗ ਖਤਮ ਆ, ਬਾਗ ਹੀ ਖੇਤੀ ਹੈ ਸਾਡੀ, ਹੋਰ ਝੋਨਾ ਹੋਰ ਕੁਛ ਨਹੀਂ, ਨਰਮਾ ਵੈਸੇ ਖਤਮ ਆ ਸੁੰਡੀ ਕਰਕੇ।
ਬਈ ਬਾਗ ਤੋਂ ਇਲਾਵਾ ਹੋਰ ਫਸਲ ਹੁੰਦੀ ਇੱਥੇ?
ਨਹੀਂ ਬਾਈ ਜੀ, ਇੱਥੇ ਕੋਈ ਫਸਲ ਨਹੀਂ ਹੁੰਦੀ ਕਿਉਂਕਿ ਪਾਣੀ ਬਿਲਕੁਲ ਵੀ ਨਹੀਂ ਆ ਰਿਹਾ ਜੀ। ਇਹਦਾ ਇੱਕੋ ਇੱਕ ਹੱਲ ਆ ਜੀ, ਸਾਡੀ ਕੋਈ ਨਵੀਂ ਕੱਸੀ ਬਣ ਕੇ ਆਵੇ ਤਾਂ ਕਿ ਪਿੰਡ ਟਾਹਲੀ ਵਾਲਾ ਜੱਟਾਂ ਨੂੰ ਪਾਣੀ ਮਿਲ ਸਕੇ। ਇੱਥੇ ਪੀਣ ਦਾ ਪਾਣੀ ਤੋਂ ਵੀ ਤਰਸ ਰਹੇ ਆ ਲੋਕ, ਫਸਲ ਤਾਂ ਦੂਰ ਦੀ ਗੱਲ ਹੈ ਜੀ।
ਠੀਕ ਹੈ, ਬਿਲਕੁਲ। ਦੇਖੋ, ਪੀਣ ਵਾਲੇ ਪਾਣੀ ਨੂੰ ਲੈ ਕੇ ਵੀ ਲੋਕੀ ਤਰਸ ਰਹੇ ਨੇ। ਇਹ ਭਾਜੀ ਹੋਰਾਂ ਨੇ ਦੱਸਿਆ, ਕਿਸਾਨ ਵੀਰ ਨੇ ਦੱਸਿਆ ਕਿ ਇਹਨਾਂ ਕੋਲ 20 ਕਿੱਲੇ ਜ਼ਮੀਨ ਹੈ। 20 ਕਿੱਲੇ ਜ਼ਮੀਨ ਦੇ ਵਿੱਚੋਂ ਸਿਰਫ 4 ਕਨਾਲਾਂ ਜ਼ਮੀਨ ਨੂੰ ਪਾਣੀ ਲੱਗਦਾ। 19 ਕਨਾਲਾਂ 19 ਕਿੱਲੇ 4 ਕਨਾਲਾਂ ਜ਼ਮੀਨ ਹੈ ਜਿਹੜੀ, ਉਸ ਦੇ ਵਿੱਚ ਇਹ ਬੂਈਆਂ ਉੱਗਰੀਆਂ ਖੜੀਆਂ। ਇਸ ਨੂੰ ਬੂਈਆਂ ਕਹਿੰਦੇ ਆ ਇਸ ਇਲਾਕੇ ਦੇ ਵਿੱਚ। ਇਹ ਬੂਈਆਂ ਉਸ ਇਲਾਕੇ ਦੇ ਵਿੱਚ ਉੱਗਰੀਆਂ ਖੜੀਆਂ ਨੇ ਅਤੇ ਜ਼ਮੀਨ ਬੰਜਰ ਹੁੰਦੀ ਹੋਈ ਜਾ ਰਹੀ ਹੈ। ਪਰ ਪ੍ਰਸ਼ਾਸਨ ਸਾਰ ਕਦੋਂ ਲਏਗਾ? ਪ੍ਰਸ਼ਾਸਨ ਕੀ ਨਵੀਂ ਜੋ ਪ੍ਰਪੋਜ਼ਲ ਬਣਾ ਰਿਹਾ ਨਵੀਂ ਨਹਿਰ ਦੀ ਜਾਂ ਜੋ ਮੰਗ ਕੀਤੀ ਜਾ ਰਹੀ ਨਵੀਂ ਕੱਸੀ ਦੀ, ਉਸ ਕੱਸੀ ਜਾਂ ਨਹਿਰ ਨੂੰ ਹੋਂਦ ਵਿੱਚ ਲਿਆਏਗਾ ਜਾਂ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਵਾਅਦਾ ਲਾਰਾ ਅਤੇ ਲਾਰਾ ਕਰਨ ਤੋਂ ਬਾਅਦ ਫਰਾਰ ਹੋ ਗਏ, ਉਹੀ ਹਾਲਾਤ ਕੀ ਹੁਣ ਬਣਨਗੇ ਜਾਂ ਇਹਨਾਂ ਕਿਸਾਨਾਂ ਦਾ ਹੱਲ ਹੋਵੇਗਾ? ਕਿਸਾਨ ਇਸ ਚੀਜ਼ ਨੂੰ ਜ਼ਰੂਰ ਦੇਖ ਰਹੇ ਨੇ।
ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਬੰਜਰ ਹੋ ਚੁੱਕੀ ਹੈ। ਕਿਸਾਨਾਂ ਦਾ ਤਰਕ ਇਹੀ ਹੈ ਕਿ ਉਹਨਾਂ ਦੇ ਖੇਤਾਂ ਤੱਕ ਕਈ ਸਾਲਾਂ ਤੋਂ ਨਾ ਹੀ ਪਾਣੀ ਪਹੁੰਚਿਆ ਅਤੇ ਨਾ ਹੀ ਕੋਈ ਸਰਕਾਰ। ਵਾਰ-ਵਾਰ ਪ੍ਰਸ਼ਾਸਨ ਕੋਲ ਗੁਹਾਰ ਵੀ ਲਗਾਈ, ਪਰ ਕੋਈ ਸੁਣਵਾਈ ਨਹੀਂ ਹੋਈ।
ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਪਾਣੀ ਜ਼ਰੂਰ ਪਹੁੰਚਦਾ, ਪਰ ਪਾਣੀ ਜਿੰਨੀ ਜ਼ਰੂਰਤ ਹੈ ਓਨਾ ਨਹੀਂ ਪਹੁੰਚਦਾ, ਜਿਸ ਕਰਕੇ ਸਾਡੀਆਂ ਫਸਲਾਂ ਬਰਬਾਦ ਹੁੰਦੀਆਂ ਨੇ, ਉਹਨਾਂ ਨੂੰ ਲੋੜੀਂਦਾ ਪਾਣੀ ਫਸਲਾਂ ਨੂੰ ਨਹੀਂ ਮਿਲਦਾ। ਗੱਲਬਾਤ ਦੁਬਾਰਾ ਤੋਂ ਕਰਾਂਗੇ। ਭਾਜੀ, ਤੁਸੀਂ ਇਸ ਸਮੇਂ ਆਪਾਂ ਖੇਤ 'ਚ ਖੜੇ ਆ, ਤੁਹਾਡੇ ਹੱਥ 'ਚ ਇਹ ਜਿਹੜਾ ਗਵਾਰੇ ਦਾ ਪੂਰਾ ਬੂਟਾ ਹੈ, ਕਹਿ ਸਕਦੇ ਆ, ਕੀ ਨੁਕਸਾਨ ਆ ਪਾਣੀ ਨਾ ਆਉਣ ਤੇ?
ਪਾਣੀ ਨਾ ਆਉਣ ਤੇ ਸਾਡਾ ਨੁਕਸਾਨ ਇਹ ਹੈ ਜੀ, ਫਸਲ ਨਹੀਂ ਹੁੰਦੀ ਕਿ ਸਾਡੇ ਲੋਕ ਤਾਂ ਝੋਨੇ ਨੂੰ ਤੜਫਦੇ ਫਿਰਦੇ ਆ ਕਿ ਝੋਨਾ ਲਾਈਏ, ਤੇ ਸਾਡੇ ਨਰਮਾ ਵੀ ਨਹੀਂ ਹੁੰਦਾ ਗਾ। ਤੇ ਆਹ ਸਾਡੇ ਗਵਾਰੀ ਬੀਜੀ ਇਹ ਵੀ ਨਹੀਂ ਹੋਈ। ਆਹ ਮੇਰੀ ਜ਼ਮੀਨ ਹੈਗੀ ਆ, ਮੋਘੇ ਦੇ ਮੁੱਢ 'ਚ ਹੈਗੀ ਆ।
ਮੋਗੇ ਦਾ ਤੇ ਮੇਰੀ ਜ਼ਮੀਨ ਦਾ 20 ਫੁੱਟ ਦਾ ਫਰਕ ਆ, ਮਤਲਬ ਮੋਗਾ ਮੇਰੀ ਜ਼ਮੀਨ ਤੋਂ 20 ਫੁੱਟ ਦੂਰ ਆ, ਮਤਲਬ ਵਿਚਾਲੇ ਸੜਕ ਆ ਕੱਲੀ। ਆਹ ਜ਼ਮੀਨ ਆ ਮੇਰੀ, ਇਹ ਮੈਂ ਜ਼ਮੀਨ ਠੇਕੇ ਤੇ ਦਿੱਤੀ ਹੈਗੀ, ਇਹਦਾ 26,000 ਰੁਪਿਆ ਕਿੱਲੇ ਦਾ ਠੇਕਾ। ਇਹ 20 ਕਿੱਲਿਆਂ ਦਾ ਟੱਕ ਆ ਮੇਰੇ ਕੋਲੇ ਇੱਥੇ। ਆ ਮੈਂ ਦੋ ਬਾਗ ਲਾਇਆ ਸੀ ਇੱਥੇ, ਮੇਰੇ ਸਾਰਾ ਬਾਗ ਸੁੱਕ ਗਿਆ। ਬੂਟਾ ਤੁਸੀਂ ਦਿਖਾ ਸਕਦੇ ਹੋ ਕੈਮਰਾਮੈਨ, ਆਹ ਸਾਡਾ ਬੂਟਾ, ਆਹ ਦੋ ਬੂਟੇ ਰਹਿ ਗਏ ਸਾਡੇ ਕੋਲੇ। 26,000 ਰੁਪਿਆ ਠੇਕਾ ਸਾਡੀ ਜ਼ਮੀਨ ਦਾ, ਉਹ ਵੀ ਬੰਦਾ ਭੱਜ ਰਿਹਾ 26,000 ਵਾਲਾ ਵੀ। ਤੁਸੀਂ ਇਹ ਗੱਲ ਯਕੀਨ ਕਰਿਓ, 26,000 ਵਾਲਾ ਬੰਦਾ
ਯਾਨੀ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਮੋਗੇ 'ਚ ਪਾਣੀ ਨਹੀਂ ਆ ਰਿਹਾ, ਜਾਂ ਜਿਹੜੇ ਮੋਢੇ 'ਚ ਨਹੀਂ ਪਾਣੀ ਆ ਰਿਹਾ,
ਮੋਗੇ ਮੁੱਢ 'ਚ ਪਾਣੀ ਨਹੀਂ ਆ ਰਿਹਾ ਬਾਈ ਜੀ, ਬਿਲਕੁਲ ਅੱਜ ਨਹੀਂ ਹੈਗਾ। ਜਦੋਂ ਦੀ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਟੇਲ ਬਣੀ ਉਦੋਂ ਦੀ, ਸਾਡੇ ਉਦੋਂ ਦਾ ਪਾਣੀ ਨਹੀਂ ਆ ਰਿਹਾ। ਅਸੀਂ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੋਏ, ਸਾਡਾ ਪਿੰਡ ਆਜ਼ਾਦ ਨਹੀਂ ਹੋਇਆਗਾ। ਇਹ ਅਸਲੀਅਤ ਹੈਗੀ ਆ। ਟੇਲਾਂ ਵਾਲੇ ਰੋਂਦੇ ਹੀ ਰਹੇ ਹੈਗੇ ਆ, ਕਿਸੇ ਸਰਕਾਰ ਨੇ ਨਹੀਂ ਸੁਣੀ, ਕੋਈ ਅਕਾਲੀ ਦਲ ਨੇ ਨਹੀਂ ਸੁਣੀ, ਕੋਈ ਕਾਂਗਰਸ ਨੇ ਨਹੀਂ ਸੁਣੀ। ਇਹਨਾਂ ਬੰਦਿਆਂ ਨੇ ਸਿਰਫ ਇੱਕ ਦੂਜੇ ਨੂੰ ਨਿੰਦਿਆ ਹੀ ਆ, ਫਲਾਨਾ ਮਾੜਾ ਫਲਾਨਾ ਚੰਗਾ। ਕਦੇ ਕੋਈ ਟੇਲ ਤੇ ਨਹੀਂ ਆਇਆ, ਕਦੇ ਕੋਈ ਚੀਫ ਇੰਜੀਨੀਅਰ ਨਹੀਂ ਆਇਆ, ਕਦੇ ਕੋਈ ਐਸਸੀ ਨਹੀਂ ਆਇਆ, ਕਦੇ ਕੋਈ ਐਕਸੀ ਨਹੀਂ ਆਇਆ, ਕਦੇ ਐਸਡੀਓ ਨਹੀਂ ਆਇਆ, ਕਦੇ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਨਹੀਂਗਾ।
ਯਾਨੀ ਹਮੇਸ਼ਾ ਵਿਤਕਰਾ ਹੋਇਆ ਤੁਹਾਡੇ ਪਿੰਡ ਨਾਲ, ਹਮੇਸ਼ਾ ਵਿਤਕਰਾ ਹੋਇਆ।
ਸਾਡਾ ਸਿਰਫ ਕੋਈ ਸਾਡਾ ਕਾਰੋਬਾਰ ਨਹੀਂ, ਕੋਈ ਬਿਜ਼ਨਸ ਨਹੀਂ ਅਸੀਂ ਕਰਦੇ, ਸਿਰਫ ਸਾਡੀ ਜਿਹੜੀ ਗੱਲਬਾਤ ਹੈਗੀ ਆ, ਸਾਡੀ ਰੋਜੀ ਰੋਟੀ ਫਸਲ ਤੋਂ ਚੱਲਦੀ ਆ। ਆਪਾਂ ਮਾਉਣ ਅੱਡੇ ਤੇ ਖੜੇ ਆ, ਮਲੋਟ fazilka ਰੋਡ ਤੇ ਖੜੇ ਹੈਗੇ ਆ, ਟਾਹਲੀ ਵਾਲੇ ਜੱਟਾਂ ਦੀਆਂ ਟੇਲਾਂ ਤੇ ਖੜੇ ਆ, ਡਿਸਟ੍ਰਿਕਟ fazilka ਦਾ ਪਿੰਡ ਹੈਗਾ ਟਾਹਲੀ ਵਾਲਾ। ਤੇ ਹੁਣ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਸਾਡਾ ਇਹਦਾ ਹੱਲ ਇਹ ਹੈਗਾ ਕਿ ਸਾਡਾ ਨਵੀਂ ਕੱਸੀ ਦਾ ਬਜਟ ਜਦੋਂ ਦੋ ਵਾਰੀ ਸਰਕਾਰ ਬਣੀ ਸੀ ਅਕਾਲੀ ਦਲ ਦੀ ਲਗਾਤਾਰ, ਉਦੋਂ ਪਹਿਲੀ ਸਰਕਾਰ ਵੇਲੇ ਦਾ ਬਜਟ ਬਣਿਆ ਹੋਇਆ 4 ਕਰੋੜ ਦਾ ਬਣਿਆ ਸੀਗਾ। ਦੂਜੀ ਵਾਰੀ ਫਿਰ ਅਸੀਂ ਬਾਦਲ ਸਾਹਿਬ ਕੋਲੇ ਗਏ, ਤਰਲਾ ਮਿੰਨਤੇ ਕੀਤੇ, ਸਾਨੂੰ ਪੈਸੇ ਨਹੀਂ ਮਿਲੇਗੇ। ਸਾਡਾ ਬਜਟ ਵੱਧ ਕੇ 7 ਕਰੋੜ ਹੋ ਗਿਆ, ਫਿਰ 9 ਕਰੋੜ ਹੋ ਗਿਆ, 11 ਕਰੋੜ ਹੋ ਗਿਆ। ਅਸੀਂ ਕਾਂਗਰਸ ਦੇ ਵਿੱਚ ਵੀ ਹਰਮਿੰਦਰ ਆਂਵਲਾ ਹੀ ਸਾਡੇ ਐਮਐਲਏ ਸੀ, ਅਸੀਂ ਉਹਨਾਂ ਦੀ ਵੀ ਮਿੰਨਤ ਤਰਲਾ ਕੀਤੀ, ਸਾਡੀ ਸੁਣਵਾਈ ਨਹੀਂ ਹੋਈਗੀ। ਅਸੀਂ ਹੁਣ ਭਗਵੰਤ ਮਾਨ ਨੂੰ ਖੁੱਲੇ ਦਿਲ ਨਾਲ ਵੋਟਾਂ ਪਾਈਆਂ ਸਾਡੇ ਏਰੀਏ ਨੇ, ਅਸੀਂ 90 ਐਮਐਲਏ ਦਿੱਤੇ ਨੇ ਅਸੀਂ। ਤੇ ਲੰਬੀ ਸਾਡਾ ਏਰੀਆ ਖਾਸ ਹੈਗਾ ਸਾਰੇ ਪੰਜਾਬ ਦੇ ਵਿੱਚੋਂ, ਮੈਂ ਇਹ ਕਹਿ ਸਕਦਾ ਸਾਡਾ ਏਰੀਆ ਖਾਸ ਆ। ਅਸੀਂ ਸਾਡਾ ਜਲਾਲਾਬਾਦ ਹਲਕਾ, ਅਸੀਂ ਬਾਦਲ ਸਾਹਿਬ ਨੂੰ ਸਾਡੇ ਏਰੀਏ ਨੇ ਹਰਾਇਆ, 5 ਵਾਰ ਦੇ ਮੁੱਖ ਮੰਤਰੀ ਨੂੰ ਹਰਾ ਕੇ ਅਸੀਂ ਖੁੱਲੇ ਦਿਲ ਨਾਲ ਵੋਟਾਂ ਭਗਵੰਤ ਮਾਨ ਨੂੰ ਪਾਈਆਂ। ਲੰਬੀ ਵਾਲਿਆਂ ਨੇ, ਅਸੀਂ ਦੋ ਬੰਦੇ ਮੇਜਰ ਆਏ ਦੇ ਪੰਜਾਬ ਦੇ ਵਿੱਚ, ਲੰਬੀ ਵਾਲਿਆਂ ਨੇ ਵੱਡੇ ਬਾਦਲ ਸਾਹਿਬ ਨੂੰ ਹਰਾ ਕੇ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਤੇ ਪਰ ਸਾਡੀ ਕੋਈ ਆਮ ਆਦਮੀ ਪਾਰਟੀ ਨੇ ਕੋਈ ਸੁਣਵਾਈ ਕੀਤੀ ਸਾਡੀ?
ਯਾਨੀ ਕਿ ਕਿਸੇ ਪਾਰਟੀ ਨੇ ਸਾਰ ਨਹੀਂ ਲਈ।
ਅਸੀਂ
ਹੁਣ ਹੱਲ ਤੇ ਗੱਲ ਕਰੀਏ ਗਰੇਵਾਲ ਸਾਹਿਬ, ਜੇ ਮੰਨ ਲਓ ਕੋਈ ਨਵਾਂ ਮਾਈਨਰ ਦੀ ਮੰਗ ਹੈ ਜਾਂ ਕਿਵੇਂ ਹੱਲ ਹੈ? ਕਿਉਂਕਿ ਤੁਸੀਂ ਤਾਂ ਕਹਿ ਰਹੇ ਹੋ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਮਾਈਨਰ ਮੋਗਾ ਚੱਲੀ ਜਾਂਦਾ, ਪਰ ਪਾਣੀ ਤਾਂ ਨਹੀਂ ਆ ਰਿਹਾ। ਪਰ ਉਸ ਤੋਂ ਬਾਅਦ ਹੁਣ ਹੱਲ ਕੀ ਹੈ?
ਸਰ ਸਾਡਾ ਹੱਲ ਇਹਦਾ ਹੈਗਾ, ਸਾਡੀ ਜਿਹੜੀ ਫਾਈਲ ਆ ਐਡੀ ਮੋਟੀ ਫਾਈਲ ਹੈਗੀ ਆ, ਉਹ ਸਾਰੀਆਂ ਉਹਦੇ ਤੇ ਐਨਓ ਸੀਗੀਆਂ, ਸਾਰੀਆਂ ਅਸੀਂ ਹੱਥੀਂ ਕੰਪਲੀਟ ਕਰਵਾਈਆਂ ਹੈਗੀਆਂ। 3 ਵਾਰੀ ਬਜਟ ਬਣ ਗਿਆ, ਉਹ ਐਕਸੀਨ ਦੇ ਟੇਬਲ ਤੇ ਪਈ ਆ। ਅਸੀਂ 3 ਵਾਰੀ ਚੀਫ ਦੇ ਲੈ ਕੇ ਗਏ ਆ, ਸਾਡੀ ਫਾਈਲ ਫੇਰ ਐਕਸੀਨ ਦੇ ਦਫ਼ਤਰ, ਉੱਥੇ ਦਫ਼ਤਰ ਆ ਜਾਂਦੀ ਹੈਗੀ ਆ। ਉਹਦਾ ਹੱਲ ਇਹ ਆ, ਸਿਰਫ ਤੇ ਸਿਰਫ ਉਹਦਾ 12 ਤੋਂ 14 ਕਰੋੜ ਰੁਪਈਆ ਬਜਟ ਆ ਸਾਡੀ ਫਾਈਲ ਦਾ, ਜਿਹੜੀ ਸਾਨੂੰ ਨਵੀਂ ਕੱਸੀ ਬਣਨੀ ਆ। ਮੈਂ ਹੋਰ ਤੁਹਾਨੂੰ ਕੈਲਕੂਲੇਸ਼ਨ ਕਰਕੇ ਦੱਸ ਦੇਣਾ, ਸਾਡੇ 1800 ਕਿੱਲਾ ਰਕਬਾ, ਜੇ ਅਸੀਂ ਲੱਖ ਰੁਪਈਆ ਪਰ ਏਕੜ ਫਸਲ ਕੱਢਦੇ ਹਾਂ, ਸਾਡੇ 18 ਕਰੋੜ ਦੀ ਫਸਲ ਹੁੰਦੀ ਹੈਗੀ ਆ ਇੱਕ ਸਾਲ ਦੇ ਵਿੱਚ। ਜਿਹੜੇ ਸਾਡੇ ਬਾਗ ਸੁੱਕ ਗਏ, ਸਾਡਾ 1000 ਏਕੜ ਬਾਗ ਸੀ, 700 ਕਿੱਲਾ ਸੁੱਕ ਗਿਆ, 1.5 ਲੱਖ ਰੁਪਈਆ ਕਿੱਲਾ ਦਿੰਦਾ ਸੀਗਾ, 10 ਕਰੋੜ ਰੁਪਈਏ ਦੀ ਇਨਕਮ ਸੀ ਟਾਹਲੀ ਵਾਲੇ ਨੂੰ ਕੱਲੇ ਬਾਗਾਂ ਦੀ। ਜੇ ਅਸੀਂ ਕੱਲੀ ਫਸਲ ਬੀਜਦੇ ਆ ਤਾਂ 1800 ਕਿੱਲੇ ਦੇ ਵਿੱਚੋਂ 18 ਕਰੋੜ ਦੀ ਫਸਲ ਹੁੰਦੀ ਆ। ਸਰਕਾਰ ਨੇ ਕਿੰਨਾ ਲਾਉਣਾ ਕੱਸੀ ਤੇ? ਸਿਰਫ 12 ਕਰੋੜ ਰੁਪਈਆ ਲਾਉਣਾ। 12 ਕਰੋੜ ਰੁਪਈਆ ਸਰਕਾਰ ਨੇ ਇੱਕ ਵਾਰੀ ਫਾਰਮਰਾਂ ਨੂੰ ਲਾ ਕੇ ਦੇਣਾ। ਸਰਕਾਰ ਦਾ ਧਿਆਨ ਦੇਖੋ ਤੁਸੀਂ, ਮੈਂ ਤੁਹਾਨੂੰ ਕੈਲਕੂਲੇਸ਼ਨ ਕਰਕੇ ਦੱਸਤੀ ਆ। ਹੁਣ ਸਾਡੇ ਕੀ ਸਾਨੂੰ ਬਚਦਾ? 40,000 ਰੁਪਈਆ ਕਿੱਲੇ ਦਾ। 40,000 ਦੀ ਫਸਲ ਹੁੰਦੀ ਆ, 18 ਨੂੰ ਤੁਸੀਂ 7 ਨਾਲ ਗੁਣਾ ਕਰੋ ਤੇ 7 ਕਰੋੜ 20 ਲੱਖ ਰੁਪਈਆ ਕਮਾ ਰਹੇ ਹਾਂ ਅਸੀਂ ਇਸ ਟਾਈਮ। ਜੇ ਸਾਨੂੰ ਕੱਸੀ ਲਿਆ ਕੇ ਦਿੰਦੇ ਹੈਗੇ, 12 ਕਰੋੜ ਸਰਕਾਰ ਨਹੀਂ ਲਾ ਸਕਦੀ? ਜੇ ਸਾਡੇ ਸਰਕਾਰ 12 ਕਰੋੜ ਲਾ ਕੇ ਦਿੰਦੀ, ਅਸੀਂ 18 ਕਰੋੜ ਦੀ ਫਸਲ ਕੱਢ ਕੇ ਦੇਵਾਂਗੇ।
ਤਾਂ ਬਿਲਕੁਲ ਬਿਲਕੁਲ, ਦੇਖੋ ਕਿਸਾਨ ਅੰਨਦਾਤਾ ਆਪਣੀਆਂ ਮੰਗਾਂ ਨੂੰ ਲੈ ਕੇ ਕਿ ਜੋ ਉਸ ਦਾ ਜ਼ਮੀਨ ਆ, ਉਪਜਾਊ ਜ਼ਮੀਨ ਆ, ਉਸ ਨੂੰ ਖਰਾਬ ਨਾ ਕਰੋ, ਜੋ ਉਸ ਦੇ ਬਾਗ ਖਰਾਬ ਹੋ ਗਏ ਨੇ ਉਹ ਬਾਗ ਦੁਬਾਰਾ ਤੋਂ ਚੱਲ ਜਾਣ, ਜੋ ਫਸਲਾਂ ਖਰਾਬ ਹੋ ਰਹੀਆਂ ਨੇ ਉਹਨਾਂ ਖੇਤਾਂ ਦੇ ਵਿੱਚ ਦੁਬਾਰਾ ਤੋਂ ਫਸਲਾਂ ਹੋ ਜਾਣ। ਤੁਹਾਨੂੰ ਉਹ ਬਾਗ ਦਿਖਾਉਣੇ ਇਸੇ ਪਿੰਡ ਦੇ ਟਾਹਲੀ ਵਾਲਾ ਜੱਟਾ ਪਿੰਡ ਦੇ, ਜਿੱਥੇ ਕਹਿ ਸਕਦੇ 1000 ਕਿੱਲੇ ਦੇ ਵਿੱਚੋਂ ਤਕਰੀਬਨ 700 ਕਿੱਲਾ ਬਾਗ ਸੁੱਕ ਚੁੱਕਿਆ, ਸਿਰਫ ਇਸ ਕਰਕੇ ਕਿ ਉਹਨਾਂ ਬਾਗਾਂ ਤੱਕ ਪਾਣੀ ਨਹੀਂ ਪਹੁੰਚਿਆ।
ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਬਾਗ ਅਤੇ ਖੇਤ ਬਚਾਉਣੇ ਹਨ ਤਾਂ ਉਹਨਾਂ ਨੂੰ ਇੱਕ ਨਵੇਂ ਸੂਏ ਦੀ ਉਸਾਰੀ ਕਰਵਾ ਕੇ ਉਹਨਾਂ ਦੇ ਖੇਤਾਂ ਨੂੰ ਬਣਦਾ ਪਾਣੀ ਦਿੱਤਾ ਜਾਵੇ, ਜਿਸ ਦੀ ਫਾਈਲ ਪ੍ਰਸ਼ਾਸਨ ਦੇ ਕੋਲ ਪਹੁੰਚੀ ਹੋਈ ਹੈ।
ਬਾਗਬਾਨੀ ਪੰਜਾਬ ਸਿਸਟਰ ਸਟੇਟ ਦੇ ਮੈਂਬਰ ਜਪਿੰਦਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਜਪਿੰਦਰ ਜੀ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਟਾਹਲੀ ਵਾਲਾ ਜੱਟਾ ਪਿੰਡ ਦੇ ਵਿੱਚ, ਤੁਹਾਡਾ ਆਪਣਾ ਪਿੰਡ ਵੀ ਹੈ, ਕਾਫੀ ਹੱਦ ਤੱਕ ਜਿਹੜੇ ਕਿ ਬਾਗ ਸੁੱਕਦੇ ਹੋਏ ਨਜ਼ਰ ਆ ਰਹੇ ਆ, ਨਰਮਾ ਸੁੱਕਦਾ ਹੋਇਆ ਨਜ਼ਰ ਆ ਰਿਹਾ, ਕਾਰਨ ਕੀ ਮੰਨਦੇ ਹੋ ਉਸ ਪਿੱਛੇ?
ਬਾਈ ਜੀ, ਇਹਦੇ ਕਾਰਨ ਬਹੁਤ ਹੈ ਜੀ ਵੀ ਪਿਛਲੇ ਸਾਲਾਂ 'ਚ ਇੱਕ ਤਾਂ ਬਾਰਿਸ਼ਾਂ ਹੋ ਗਈਆਂ ਸੀ, ਜ਼ਿਆਦਾ ਹੋ ਗਈਆਂ ਸੀ। ਉਸ ਬਾਰਿਸ਼ਾਂ ਕਰਕੇ ਪਿੰਡ ਦਾ ਇੱਕ ਹਿੱਸਾ ਤੇ 1000 1200 ਕਿੱਲਾ ਉਹ ਉਦੋਂ ਸੇਮ ਆ ਗਈ ਸੀ, ਬਾਰਿਸ਼ਾਂ ਕਰਕੇ ਉਹ ਸਾਰਾ ਆਪਣਾ ਖਤਮ ਹੋ ਗਿਆ ਸੀ। ਜਿਹੜਾ 1000 1200 ਕਿੱਲਾ ਹੋਰ ਬਚ ਗਿਆ ਸੀ, ਉਹਦੇ ਚੋਂ 600-700 ਕਿੱਲਾ ਹੋਰ ਮਰ ਗਿਆ। ਉਹ ਮਰਨ ਦੇ ਕਾਰਨ ਦੋ ਤਿੰਨ ਹੈਗੇ ਆ। ਇੱਕ ਤਾਂ ਸਭ ਤੋਂ ਵੱਡਾ ਕਾਰਨ ਪਾਣੀ ਦੀ ਘਾਟ, ਇੱਕ ਕਾਰਨ ਹੈ ਜੀ ਫਾਈਟੋਫਟੋਰਾ। ਫਾਈਟੋਫਟੋਰੇ ਕਾਰਨ ਤਾਂ ਜੜ੍ਹਾਂ ਦੀ ਆਪਣੀ ਬਿਮਾਰੀ ਪੈਂਦੀ ਹੈ, ਉਹਦੇ ਨਾਲ ਬੂਟਾ ਇੱਕ ਅੱਜ ਮਰ ਗਿਆ, ਇੱਕ ਹੋਰ ਮਰ ਗਿਆ, ਕੱਲ੍ਹ ਮਰ ਗਿਆ, ਪਰਸੋਂ ਮਰ ਗਿਆ। ਇਹ ਹਿਸਾਬ ਨਾਲ ਸਾਡਾ ਤਾਂ 600-700 ਕਿੱਲਾ ਐਤਕੀ ਹੋਰ ਗਿਆ, ਆਪਣਾ ਰਕਬਾ ਗਿਆ। ਹਾਂਜੀ।
ਪਰ ਲੱਗਦਾ ਕੀ ਆ, ਕਿਉਂਕਿ ਜਿੱਥੇ ਬਾਗ ਜਾ ਰਹੇ ਨੇ ਪਿੱਛੇ ਆਮਦਨ ਬਹੁਤ ਘੱਟ ਜਾਂਦੀ ਹੋਣੀ ਆ, ਇਸ ਦਾ ਹੱਲ ਕੀ ਹੈ ਫਿਰ?
ਹਾਂਜੀ, ਹਾਂਜੀ, ਹਾਂਜੀ। ਹੱਲ ਤਾਂ ਜੀ ਇਹਦਾ ਜੀ ਜਾਂ ਤਾਂ ਸਾਨੂੰ ਕੋਈ ਦਵਾਈ ਮਿਲੇ। ਪਿਛਲੀਆਂ ਸਰਕਾਰਾਂ ਵੇਲੇ ਦਵਾਈਆਂ ਮਿਲਦੀਆਂ ਹੁੰਦੀਆਂ ਸੀ, ਜੜ੍ਹਾਂ ਨੂੰ ਸਾਡੀ ਸਟੇਟ ਦੇ ਵਿੱਚ ਇੱਕ ਦਵਾਈ ਮਿਲਦੀ ਹੁੰਦੀ ਸੀ ਰਿਡੋਮਿਲ, ਫ੍ਰੀ ਮਿਲਦੀ ਹੁੰਦੀ ਸੀ, ਉਹ ਬਾਗਬਾਨ ਜਿੰਨੀ ਮਰਜ਼ੀ ਲੈ ਲੇ, ਆਪਦੇ ਖੇਤ ਪਾ ਲਏ। ਹੁਣ 4-5 ਸਾਲਾਂ ਤੋਂ ਕੋਈ ਵੀ ਦਵਾਈ ਨਹੀਂ ਮਿਲ ਰਹੀ। ਹਾਂਜੀ,
ਯਾਨੀ ਕਿ ਦਵਾਈ ਵੀ ਨਹੀਂ ਮਿਲ ਰਹੀ। ਤੁਸੀਂ ਪੂਰੇ ਜਿਹੜੇ ਕਿ ਮੈਂਬਰ ਹੋ ਸਿਟਰਸ ਸਟੇਟ ਦੇ, ਆਸੇ-ਪਾਸੇ ਦੇ ਇਲਾਕੇ ਦੇ ਵੀ ਤੁਹਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਹੋਣੀਆਂ, ਉੱਥੇ ਵੀ ਬਾਗਬਾਨੀ ਨੂੰ ਲੈ ਕੇ ਅਜਿਹੀਆਂ ਦਿੱਕਤਾਂ ਆਉਂਦੀਆਂ ਪਾਣੀ ਨਾ ਹੋਣ ਕਰਕੇ ਜਿਹੜੀਆਂ ਕਿ ਚੱਲਣਾ ਪੈ ਰਿਹਾ?
ਹਾਂਜੀ, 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 ਹਾਂਜੀ। ਸਾਡੇ ਨਾ ਜੀ ਇੱਥੋਂ ਦਾ ਜਿਹੜਾ ਸਟਾਫ ਆ ਸਾਡਾ ਇਸ ਮਹਿਕਮੇ ਦਾ, ਉਹ ਮਿਹਨਤ ਬਹੁਤ ਜ਼ਿਆਦਾ ਆਪ ਕਰ ਰਿਹਾ ਹੈ। ਬਹੁਤ ਉਹਨਾਂ ਨੇ ਆਪਣੀਆਂ ਮੇਲਾਂ ਵੀ ਕੀਤੀਆਂ ਚੰਡੀਗੜ੍ਹ, ਪਰ ਉਹਨਾਂ ਮੇਲਾਂ ਦਾ ਕੋਈ ਵੀ ਆਪ ਸੁਣਵਾਈ ਨਹੀਂ ਹੋ ਰਹੀ।
ਯਾਨੀ ਕਿ ਸੁਣਵਾਈ ਨਹੀਂ ਹੋਈ, ਹੱਲ ਨਹੀਂ ਗਾ, ਫਿਰ ਹੱਲ ਦਵਾਈ ਹੈ, ਸੁਣਵਾਈ ਕਿਤੇ ਹੋ ਨਹੀਂ ਰਹੀ ਅਫਸਰਾਂ ਦੀ।
ਹਾਂਜੀ, ਦਵਾਈ।
ਕਿੰਨਾ ਕੁ ਕਹਿ ਸਕਦੇ ਹਾਂ ਪਿਛਲੇ ਇਲਾਕੇ ਨਾਲੋਂ ਹੁਣ ਕਿੰਨਾ ਕੁ ਮਾਲਵਾ ਇਲਾਕਾ ਜਾਂ ਇਸ ਇਲਾਕਾ ਬਾਗਾਂ ਬੰਨਿਓ ਪਿਛੜ ਗਿਆ ਜਾਂ ਬਾਗਾਂ ਬੰਨਿਓ ਘਟ ਗਿਆ?
ਹੁਣ ਤਾਂ ਜੀ ਇੱਕ ਪਿੰਡ ਦਾ ਬਸ ਇੱਕ ਹਿੱਸਾ ਹੀ ਰਹਿ ਗਿਆ ਬਾਗ, ਬਾਕੀ ਸਾਰਾ ਖਤਮ ਹੋ ਚੁੱਕਿਆ ਜੀ।
ਤੁਸੀਂ ਵੀ ਬਾਗ ਛੱਡਿਆ?
ਹਾਂਜੀ, ਮੇਰੇ ਕੋਲੇ ਸੀ ਆਪਣਾ 20 ਕਿੱਲੇ ਬਾਗ ਸੀ ਜੀ, 5 ਕਿੱਲੇ ਉਹਦੇ ਚੋਂ ਮਰ ਚੁੱਕੇ ਆ।
ਕਿੰਨੇ ਕਿੱਲੇ ਸੀ?
ਹਾਂਜੀ।
ਤਾਂ ਬਿਲਕੁਲ ਦੇਖੋ, ਖਾਸ ਤੌਰ ਤੇ ਕੁਝ ਦਵਾਈਆਂ ਨੇ, ਟਰੀਟਮੈਂਟ ਨੇ, ਉਹਨਾਂ ਦੇ ਰਾਹੀਂ ਜਿਹੜਾ ਕਿ ਇਸ ਦਾ ਹੱਲ ਕੀਤਾ ਜਾ ਸਕਦਾ। ਪਰ ਸਭ ਤੋਂ ਵੱਡੀ ਜਿਹੜੀ ਕਿ ਰੀਜ਼ਨ ਦੱਸਿਆ ਜਾ ਰਿਹਾ, ਦਿੱਕਤ ਦੱਸੀ ਜਾ ਰਹੀ ਹੈ ਕਿ ਪਾਣੀ ਦੀ ਹੈ। ਜੋ ਪਾਣੀ ਇਸ ਟਾਹਲੀ ਵਾਲਾ ਜੱਟਾ ਪਿੰਡ ਦੇ ਵਿੱਚ ਆ ਕੇ ਖਤਮ ਹੁੰਦਾ, ਉਹ ਪਾਣੀ ਅੱਗੇ ਖੇਤਾਂ ਤੱਕ ਨਹੀਂ ਪਹੁੰਚਦਾ, ਜਿਸ ਕਰਕੇ ਕਾਫੀ ਬਾਗ ਨੇ ਜਿਹੜੇ ਉਹ ਖਤਮ ਹੁੰਦੇ ਜਾ ਰਹੇ ਨੇ। 600-700 ਏਕੜ ਹੁਣ ਤੱਕ ਖਤਮ ਹੋ ਚੁੱਕਿਆ, ਅੱਗੇ ਵੀ ਜਿਹੜੇ 400-500 ਏਕੜ ਆ ਉਹ ਇਸ ਸਮੇਂ ਖਤਰੇ ਦੇ ਨਿਸ਼ਾਨ ਤੇ। ਜਿੰਨਾ ਸਮਾਂ ਜੇਕਰ ਹੱਲ ਨਹੀਂ ਹੁੰਦਾ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਕਿਸਾਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਪਿੰਡ ਵਿੱਚ ਕਾਫੀ ਏਕੜ ਬਾਗ ਪਹਿਲਾਂ ਸੇਮ ਕਰਕੇ ਖਰਾਬ ਹੋ ਗਿਆ ਸੀ ਅਤੇ ਰਹਿੰਦੇ ਬਾਗ ਦਾ ਕੁਝ ਹਿੱਸਾ ਹੁਣ ਪਾਣੀ ਨਾ ਮਿਲਣ ਕਰਕੇ ਖਤਮ ਹੋ ਰਿਹਾ ਹੈ ਅਤੇ ਜੇਕਰ ਹਾਲਾਤ ਇੰਜ ਹੀ ਰਹੇ ਤਾਂ ਰਹਿੰਦੇ ਖੇਤ ਵੀ ਬਰਬਾਦ ਹੋ ਜਾਣਗੇ।
ਕਿਸਾਨਾਂ ਦੇ ਹੱਥ ਲਗਾਤਾਰ ਕਹਿ ਸਕਦੇ ਨਿਰਾਸ਼ਾ ਦਿਖਾਈ ਦੇ ਰਹੀ ਹੈ। ਇਸ ਸਮੇਂ ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ, ਇਹ ਖਾਲ ਦੀ ਤਸਵੀਰ ਹੈ, ਜਿਸ ਖਾਲ ਨੂੰ ਲੈ ਕੇ ਕਹਿ ਸਕਦੇ ਹੋ ਤੁਸੀਂ ਤਸਵੀਰ ਦੇ ਰਾਹੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਖਾਲ ਦੇ ਵਿੱਚ ਪਿਛਲੇ ਕਾਫੀ ਸਾਲ ਤੋਂ ਪਾਣੀ ਨਹੀਂ ਆਇਆ, ਇਸ ਖਾਲ ਦੇ ਵਿੱਚ ਪਾਣੀ ਨਹੀਂ ਆਉਂਦਾ, ਜਿਸ ਕਰਕੇ ਅੱਗੇ ਜਿਹੜਾ ਖੇਤਾਂ ਨੂੰ ਪਾਣੀ ਨਹੀਂ ਲੱਗਦਾ। ਦੂਸਰੇ ਪਾਸੇ ਇੱਕ ਤਸਵੀਰ ਜਿਹੜੀ ਕਿ ਇਸ ਬਾਗ ਦੀ ਦਿਖਾਵਾਂਗੇ। ਇਸ ਬਾਗ ਦੇ ਵਿੱਚ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕੁਝ ਬੂਟੇ ਨੇ ਜਿਹੜੇ ਹਰੇ ਨੇ ਅਤੇ ਕੁਝ ਬੂਟੇ ਲਗਾਤਾਰ ਸੁੱਕ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਕੁਦਰਤ ਸਹਾਰੇ ਹੁਣ ਚਾਹੇ ਕਹਿ ਸਕਦੇ ਹਾਂ ਜਦੋਂ ਟੈਂਕਰਾਂ ਦੇ ਨਾਲ ਪਾਣੀ ਪਾਉਂਦੇ ਨੇ ਉਸ ਦੇ ਨਾਲ ਜਿਹੜਾ ਕਿ ਇਹ ਬਾਗ ਚੱਲ ਰਿਹਾ ਸੀਗਾ, ਪਰ ਇਸ ਬਾਗ ਦੇ ਵਿੱਚ ਵੀ ਹੁਣ ਕਾਫੀ ਬੂਟੇ ਜਿਹੜੇ ਸੁੱਕ ਚੁੱਕੇ ਨੇ ਅਤੇ ਇਸ ਪਿੰਡ ਦੇ ਵਿੱਚ 700 ਏਕੜ ਦੇ ਤਕਰੀਬਨ ਕਿਸਾਨਾਂ ਨੂੰ ਬਾਗ ਪੱਟਣਾ ਪੈ ਚੁੱਕਿਆ। ਗਵਾਰੀ ਦੀ ਫਸਲ ਲਗਾਉਂਦੇ ਨੇ, ਚਾਹੇ ਕਿਸੇ ਦੇ ਨਰਮਾ ਲਗਾਉਂਦੇ ਨੇ, ਉਸ ਤੇ ਵੀ ਬਹੁਤ ਸਾਰੀਆਂ ਬਿਮਾਰੀਆਂ ਦੀ ਦਿੱਕਤਾਂ ਪਰੇਸ਼ਾਨੀਆਂ ਸਾਹਮਣਾ ਕਰਨਾ ਪੈਂਦਾ। ਇਹ ਖਾਲ ਸੁੱਕਿਆ ਹੋਇਆ, ਮੀਂਹ ਦਾ ਪਾਣੀ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਅਤੇ ਇਸੇ ਮੀਂਹ ਦੇ ਪਾਣੀ ਦੇ ਨਾਲ ਕਿਤੇ ਨਾ ਕਿਤੇ ਜੋ ਕਹਿ ਸਕਦੇ ਫਸਲ ਆ ਉਹ ਹੋ ਰਹੀ ਹੈ, ਬਾਗ ਚੱਲ ਰਹੇ ਨੇ। ਅਤੇ ਦੂਸਰੇ ਤਰਫ ਜਿਹੜਾ ਤੁਸੀਂ ਆਹ ਤਸਵੀਰ ਦੇਖ ਸਕਦੇ ਹੋ ਕਿ ਇਸ ਪਾਸੇ ਇਹ ਸਾਰੀ ਜ਼ਮੀਨ ਜੋ ਕਹਿ ਸਕਦੇ ਆ ਪਾਣੀ ਨਾ ਲੱਗਣ ਕਰਕੇ ਬੰਜਰ ਹੋ ਚੁੱਕੀ ਆ ਅਤੇ ਇਸ ਪੂਰੇ ਟੱਕ ਦੇ ਵਿੱਚ ਕਹਿ ਸਕਦੇ ਤੁਹਾਨੂੰ ਇੱਕ ਵੀ ਪੌਦਾ ਜਾਂ ਇੱਕ ਵੀ ਕਹਿ ਸਕਦੇ ਬੂਟਾ ਜੋ ਫਸਲ ਦਾ ਉਹ ਨਹੀਂ ਦਿਖਾਈ ਦੇ ਰਿਹਾ ਹੋਵੇਗਾ। ਪਰ ਜਿੱਥੇ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਨਵਾਂ ਮਾਈਨਰ ਜਿਹੜਾ ਇਸ ਪਿੰਡ ਵਾਸਤੇ ਕੱਢ ਦਿੱਤਾ ਜਾਵੇ, ਜਿਸ ਦੇ ਨਾਲ ਕਹਿ ਸਕਦੇ ਲੋਕਾਂ ਦੀ ਸਾਰ ਲਈ ਜਾ ਸਕੇ। ਪਰ ਪ੍ਰਸ਼ਾਸਨ, ਸਰਕਾਰ ਕਦੋਂ ਤੱਕ ਇਹਨਾਂ ਲੋਕਾਂ ਦੀ ਸਾਰ ਲਵੇਗੀ, ਕਦੋਂ ਤੱਕ ਇਸ ਮਸਲੇ ਦਾ ਹੱਲ ਹੋਵੇਗਾ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਗੁਰਜੰਟ ਦੇ ਨਾਲ ਕਮਲਦੀਪ ਜੀ, ਮੀਡੀਆ fazilka.